ਹਰਾਮਜ਼ਾਦੀਆ, ਇਹਦੇ ਨਾਲ ਕੀ ਕਰਦੀ ਆ ਮੈਨੂੰ ਇਹ ਦੱਸ ਹੈ? ਕੀ ਕਰਦੀ ਆ ਇਹਦੇ ਨਾਲ ਮੈਨੂੰ ਇਹ ਦੱਸ।
ਮਾਰਦੀ ਕਾਹਤੋਂ
ਓਏ ਮੇਰਾ ਬੰਦਾ ਪੱਟ ਰੱਖਿਆ ਹੁਣ ਤੇਰੇ ਨਾਲ ਮੈਂ ਕੀ ਚੰਗੀ ਬਖਸ਼ਾ ਹੈ?
ਕਹਿੰਦੀ ਤਾਂ ਕਰਕੇ।
ਹੈ ਇਹਦੇ ਨਾਲ ਅੱਗੋਂ ਹੱਥ ਕਿਵੇਂ ਚੱਕਦੀ ਆ ਤੂੰ ਮੇਰੇ ਹੈ? ਤੂੰ ਹੱਥ ਚੱਕਣ ਵਾਲੀ ਹੈਗੀ ਆ ਮੈਨੂੰ ਇਹ ਦੱਸ, ਹੱਥ ਚੱਕਣ ਵਾਲੀ ਹੈਗੀ ਆ?
ਮੈਂ ਵਿਆਹ ਦੇਖ ਲਓ, ਮੈਂ ਤੁਹਾਡੇ ਕਰਕੇ ਨਹੀਂ ਬੋਲਦੀ ਹੈਗੀ।
ਇਹਦੇ ਮਾਰ, ਇਹਦੇ ਮਾਰ, ਲੱਪੜ ਮਾਰੀ, ਲੱਪੜ ਮਾਰ ਇਹਦੇ।
ਤੂੰ ਇਹਦੇ ਨਾਲ ਕੀ ਕਰਦਾਗਾ? ਮੇਰੇ ਚ ਕੀ ਕਮੀ ਸੀ ਮੈਨੂੰ ਇਹ ਦੱਸ। ਮੇਰੇ ਕਿਹੜੀ ਬੂਥਾ ਕਰ
ਤੂੰ ਮਾਰੀ ਕਾ?
ਮਾਰੇ ਇਹਦੇ ਲੱਪੜ।
ਓ ਤੂੰ ਬਸ ਮੈਂ ਤੇ ਬੰਦਾ ਮੇਰਾ ਬੰਦਾ।
ਮੇਰਾ ਨਹੀਂ ਲੱਗਦਾ।
ਤੇਰਾ ਕੀ ਲੱਗਦਾਗਾ? ਫੇਰੇ ਕਰਾਇਆ, ਵਿਆਹ ਕਰਾਇਆਗਾ ਮੇਰੇ ਨਾਲ, ਲਾਵਾਂ ਲਈਆਂ ਗਿਆ। ਮੈਂ ਲਈਆਂ ਲਾਵਾਂ, ਮੈਂ ਲਈਆਂ ਲਾਵਾਂ, ਪਿੱਛੇ ਹੋ ਜਾ।
ਇੱਧਰ ਮਾਰ।
ਤੂੰ ਕੀ ਕਰਦਾ ਇਹਦੇ ਨਾਲ ਮੈਨੂੰ ਦੱਸ? ਮੇਰੇ ਨਾਲ ਤੇਰੇ ਲੈ ਕੇ ਤੂੰ ਇਹਦੇ ਜਨਾਨੀ ਓਪਰੇ ਨਾਲ ਕੀ ਕਰਦਾ ਆ? ਤੂੰ ਇੱਥੇ ਕੀ ਕਰਦੀ ਆ ਮੈਨੂੰ ਇਹ ਦੱਸ। ਤੂੰ ਮੇਰੇ ਬੰਦੇ ਨੂੰ ਕਾਹਤੋਂ ਆਪਣੇ ਮਗਰ ਲਾ ਤੂੰ ਪਰਾਂ ਹੋ, ਤੂੰ ਇਹਦੇ ਨਾਲ ਕੀ ਕਰਦਾਗਾ?
ਤੂੰ ਮੇਰੇ ਨਾਲ ਗੱਲ ਕਰ, ਜਿਹੜੀ ਕਰਨੀ ਬਸ। ਤੂੰ ਬਸ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਤੂੰ।
ਕਿਉਂ ਕਰਾਂ ਤੇਰੇ ਨਾਲ?
ਇਹਦੇ ਨਾਲ ਗੱਲ ਕਰ ਬੋਲਣ ਦਾ।
ਤੂੰ ਇੱਥੇ ਇਹਨੂੰ ਕਾਹਤੋਂ ਲੈ ਕੇ ਆਇਆ? ਮੈਂ ਤੇਰੀ ਘਰ ਦੀ ਨਹੀਂ? ਮੇਰੇ 'ਚ ਕੀ ਕਮੀ ਹੈ ਮੈਨੂੰ ਇਹ ਦੱਸ। ਇਹਦੇ 'ਚ ਕੀ ਹੈ?
ਇਹਦੇ ਨਾਲ ਗੱਲ ਕਰਨ ਦਾ ਮਸਲਾ ਨਹੀਂ ਤੇਰੇ ਲੋੜ ਨਹੀਂ ਇਹਦੇ ਨਾਲ ਗੱਲ ਕਰਨੀ।
ਮੇਰੇ 'ਚ ਕੀ ਕਮੀ ਹੈ? ਮੈਨੂੰ ਕਾਹਤੋਂ ਛੱਡ ਕੇ ਆਇਆ?
ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਇਹਦੇ ਨਾਲ।
ਕੀ ਗੱਲ ਕਰਾਂ? ਦੱਸ, ਬੋਲ ਕੀ ਕਰਾਂ?
ਤੈਨੂੰ ਕੀ ਗੱਲ ਆ, ਫਿਰ ਇਹਨੂੰ ਧੱਕੇ ਮਾਰਨੀ ਆ?
ਨਾ ਮੇਰੇ 'ਚ ਕੀ ਕਮੀ ਹੈ? ਮੈਨੂੰ ਕਾਹਤੋਂ ਛੱਡ ਕੇ ਆਇਆ? ਮੈਨੂੰ ਗੱਲ ਦੱਸ।
ਤੂੰ ਇਹ ਪਾਸ ਹੋ ਕੇ ਬੈਠੋ ਉੱਥੇ, ਚੱਲ ਬਹਿ ਕੇ ਗੱਲ ਕਰ।
ਮੇਰੇ ਹੱਥ 'ਚ ਨਾ ਲਾ।
ਮੇਰੇ ਨਾਲ ਬਹਿ ਕੇ ਗੱਲ ਕਰ।
ਹੈਲੋ, ਹੈਲੋ, ਹੈਲੋ ਵੀਰੇ, ਹੈਲੋ। ਡਰਾਮਾ ਕੀ ਡਰਾਮਾ ਕੀਤਾ ਯਾਰ?
ਬਹਿ ਕੇ ਗੱਲ ਕਰ।
ਲੱਗਦੀ ਤੈਨੂੰ ਮੇਰਾ ਘਰ।
ਹੈਲੋ, ਸਾਡੇ ਘਰ ਦੀ ਗੱਲ ਹੈ ਯਾਰ।
ਢਾਬੇ ਤੇ ਕੀ ਗੰਦ ਨਾ ਪਾਓ ਢਾਬੇ ਤੇ।
ਅਸੀਂ ਕੀ ਗੰਦ ਪਾਇਆ? ਘਰ ਦੀ ਗੱਲ ਆ।
ਸਾਡਾ ਢਾਬਾ ਇਹ ਜਿਹੜਾ ਢਾਬਾ ਸਾਡਾ ਇਹ ਕੀ ਗੰਦ ਪਾਇਆ ਢਾਬੇ ਤੇ ਤੁਸੀਂ ਆ ਕੇ? ਕੀ ਹੈ? ਕੀ ਗੱਲ ਹੋਈ ਬਈ?
ਫੇਰ ਇਹ ਮੇਰੇ ਨਾਲ ਲੈ ਕੇ ਫੇਰ ਇਹਨੂੰ ਰਿਆਗਾ ਢਾਬੇ 'ਚ।
ਰਮਾਨ ਲਾ ਬਰੇ ਢਾਬੇ ਜਾ ਕੇ ਤੁਸੀਂ ਚਾਹ, ਢਾਬੇ ਤੇ 20 ਰੁਪਏ ਦੀ ਚਾਹ ਪੀਣੀ ਆ ਯਾਰ। ਰਮਾਨ ਲਾ ਉਹ ਕੀ ਗੰਦ ਪਾਇਆ ਤੁਸੀਂ? ਕੀ ਗੱਲ ਹੋਈ ਹੈ ਬਈ?
ਮੇਰਾ ਘਰ ਦਾ ਘਰ ਇਹ।
ਵੀਡੀਓ ਬਣਾਈ ਦੀ ਯਾਰ।
ਵੀਡੀਓ ਨਾ ਬਣਾ ਵੀਰੇ, ਗੱਲ।
ਹੈਲੋ, ਗੱਲ ਸੁਣ, ਜ਼ਿਮੀਂਦਾਰ ਬੰਦੇ ਅਸੀਂ, ਸਾਡਾ ਢਾਬੇ ਦਾ ਨਾਂ ਚੱਲਦਾ ਪੂਰੇ ਏਰੀਏ 'ਚ, ਠੀਕ ਹੈ ਨਾ? ਜਿਹਨੂੰ ਮਰਜ਼ੀ ਆ ਕੇ ਪੁੱਛ ਲਈ ਤੂੰ। ਤੂੰ ਕੀ ਗੰਦ ਪਾਇਆ ਤੂੰ?
ਤੇ ਢਾਬੇ ਦਾ ਬਈ ਕੋਈ ਵੀ ਆ ਸਕਦਾ, ਚਾਹ ਪੀਣ ਆ ਨਹੀਂ ਸਕਦੇ ਅਸੀਂ?
ਭਰਾਵਾ, ਸਾਡਾ ਢਾਬਾ ਜਸ਼ਨ ਢਾਬਾ ਜਿਹੜਾ ਨਾ, ਤੇ ਪੂਰੇ ਪੰਜਾਬ ਦੇ ਵਿੱਚ ਕੀ ਤੂੰ ਟਰੱਕਾਂ ਵਾਲੇ, ਗੱਡੀਆਂ ਵਾਲੇ ਖੜਦੇ ਆ। ਤੁਸੀਂ ਮੂੰਹ ਨੇ ਚਾਹ ਪੀਂਦੇ ਹੋ, ਕੀ ਕਾਰਨ ਕੀ ਹੈ? ਮੂੰਹ ਕੇ ਬੰਦੇ ਨੇ।
ਮੇਰਾ ਘਰ ਦਾ ਜੀ, ਇਹਨੂੰ ਨਾਲ ਰੱਖੀ ਬੈਠਾ ਹੈਗਾ।
ਦੱਸ।
ਦੱਸੋ ਜੀ ਮੇਰੇ 'ਚ ਕੀ ਕਮੀ ਆ ਜੀ?
ਦੱਸ ਚੱਕਰ ਕੀ ਹੈ?
ਮੈਨੂੰ ਕਿਹੜਾ ਇਹਨਾਂ ਨੇ ਦੱਸਿਆ ਵੀ ਮੈਂ ਵਿਆਹ ਹੋਇਆਗਾ? ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਕਮਾਇਆ।
ਕੀ ਗੱਲ?
ਦੱਸ।
ਦੱਸਿਆ ਨੀ ਗਾ ਮੈਂ ਦੱਸਿਆ ਨੀ ਗਾ ਵਿਆਹਿਆਗਾ ਤੂੰ।
ਦੱਸ। ਇੱਧਰ ਆ, ਸਾਹਮਣੇ ਖੜੇ ਆ। ਇੱਥੇ ਬੈਠ, ਬੈਠ ਦੇ, ਬੈਠ ਦੇ, ਬੈਠ ਦੇ। ਗੁੱਡੀ, ਫੋਨ ਆ ਗਿਆ ਤੇਰੇ ਕੋਲੇ? ਪਰ ਮੈਂ ਲਾਉਂਦਾ ਮੋਟਰਸਾਈਕਲ ਨੂੰ ਫੋਨ। ਇਹ ਫੋਨ ਮੈਂ ਕਰਦਾ। ਬੜਾ ਇੱਥੇ ਬੈਠ, ਇੱਥੇ ਬੈਠ, ਬੈਠ ਦੇ। ਹੈਲੋ।
ਬੈਠੀ ਤੇ ਫੱਬ ਕੇ।
ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ, ਇਹਦੇ ਨਾਲ ਮਸਲਾ ਤੇਰਾ ਬੋਲਣ ਦਾ, ਠੀਕ ਆ?
ਤੁਸੀਂ ਤਾਂ ਮੈਨੂੰ ਕਹਿੰਦੇ ਮੈਂ ਕੁਆਰਾਂਗਾ, ਇਹ ਕੌਣ ਆ ਗਏ? ਇਹ ਕਿੱਥੋਂ ਨਿਕਲੇ ਤੇਰੇ?
ਵਿਆਹੀ ਆ ਇਹਨਾਂ ਨਾਲ, ਵਿਆਹ ਕੇ ਆਈ ਆ, ਦੋ ਬੱਚੇ ਆ ਸਾਡੇ।
ਹਾਂ ਜਨਾਬ, ਆਇਓ ਜੀ ਤੁਸੀਂ। ਹਾਂ।
ਹੁਣ ਬੱਚੇ ਵੀ ਨਿਕਲੇ।
ਇੱਥੇ ਰੌਲਾ ਪਿਆ ਹੋਇਆਗਾ।
ਕੋਈ ਨਹੀਂ, ਬੁਲਾਉਣੀ ਆ ਉਹਦੇ ਪੇਕਿਆਂ ਨੂੰ।
ਤੂੰ ਬੁਲਾ ਲੈ ਜਿਹਨੂੰ ਬੁਲਾਉਣਾ ਜਾਂ ਤੂੰ। ਪੇਕਿਆਂ ਨੂੰ ਕਹਿੰਦਾ, ਤੇਰੇ ਬੰਬ ਛੱਡ ਦੇਣਗੇ ਤੇਰੇ।
ਬੋਲਦਾ ਦੇਖ ਕਿਵੇਂ ਆਂਗਾ।
ਗੱਲ ਸੁਣ ਓਏ, ਗੰਦ ਨਹੀਂ ਪਾਉਣਾ, ਬਕਵਾਸ ਨਹੀਂ ਕਰਦਾ ਕੁੜੀ ਨੂੰ।
ਤੇਰੇ ਨੂੰ ਕੀ ਬਕਵਾਸ ਨਾ ਕਰੇ, ਬਹਿ ਕੇ ਗੱਲ ਮੇਰੇ ਨਾਲ।
ਤੂੰ ਇਹਦਾ ਵਿਆਹ ਨਹੀਂ?
ਅਰੇ ਮੈਨੂੰ ਬਕਵਾਸ ਕਰਦਾ ਗਾ ਤੂੰ।
ਸੱਚੀ ਗੱਲ ਜੀ। ਤੂੰ ਇਹਦਾ ਵਿਆਹ ਕਿ ਨਹੀਂ ਵਿਆਹਿਆ?
ਵਿਆਹ ਨੂੰ ਕਰ, ਮੈਨੂੰ ਬਕਵਾਸ ਨਾ ਕਰ।
ਕੀ ਗੱਲ ਹੋ ਗਈ?
ਸਰ, ਮੇਰਾ ਘਰ ਦਾ ਜੀ ਇਹਨੂੰ ਲਈ ਬੈਠੇਗਾ ਨਾਲ। ਦੋ ਬੱਚੇ, ਇਹਨੂੰ ਸ਼ਰਮ ਨਹੀਂ ਆਉਂਦੀਗੀ?
ਦੱਸ।
ਇਹ ਜਿਹਾ ਕੁਝ ਕਰਦਾ ਗਾ ਇਹ।
ਉਹਨੇ ਇੱਧਰ ਖੜੇ ਆ, ਇੱਧਰ ਇੱਧਰ ਖੜੋ ਜੀ, ਇੱਧਰ ਖੜੋ। ਆ ਆ ਆ ਦੋਨੇ ਜਣੇ ਆ, ਕਰੋ ਗੱਲ ਇਹਦੇ ਨਾਲ। ਇੱਕ ਆਹ ਹੈ, ਇੱਕ ਆ ਦੋਨੇ ਜਣੇ ਆ।
ਹਾਂਜੀ, ਹਾਂਜੀ।
ਆ ਇਹਦੀ ਘਰ, ਇਹਦਾ ਘਰ ਵਾਲਾ ਹੈ ਤੇ ਇਹ ਵੀ ਜਾ ਕੇ ਲਈ ਇਹਨੂੰ।
ਕੀ ਗੱਲ ਹੈ? ਕੀ ਗੱਲ ਬੁੱਢੀ?
ਇਹ ਮੈਨੂੰ ਕਹਿੰਦਾ ਜੀ ਮੈਂ ਕੁਆਰਾ, ਹੁਣ ਤਾਂ ਇਹਦੇ ਨਾਲ ਦੋ ਬੱਚੇ ਵੀ ਨਿਕਲੇ ਆਏ, ਇਹਨਾਂ ਨੇ ਮੈਨੂੰ ਝੂਠ ਮਾਰਿਆ ਹੈਗਾ।
ਕੀ ਗੱਲ ਓਏ, ਝੂਠ ਬੋਲਿਆ?
ਕੋਈ ਝੂਠ ਨਹੀਂ ਗਈ, ਅਸੀਂ ਬਸ ਇੱਕ ਦੂਜੇ ਨੂੰ ਪਸੰਦ ਕਰਦੇ ਆ ਬਸ।
ਭਾਈ ਕਸੂਰਵਾਰ ਤੁਸੀਂ ਦੋਨੇ ਓਨੇ ਹੋ,
ਮੈਂ ਨਾ ਵਿਆਹ ਕਰਾਉਣਾ।
ਦੋਨੇ ਹੋ।
ਠੀਕ ਹੈ? ਤੈਨੂੰ ਤੈਨੂੰ ਤੇ ਇਹਨੇ ਕਿਹਾ ਕੁਆਰਾ ਹੈ, ਤੂੰ ਵੀ ਇਹੀ ਹੈ ਤੇ ਫਿਰ ਤੂੰ ਕਿਉਂ ਨਿਕਲ ਗਈ ਇਹਦੇ ਨਾਲ?
ਹਾਂ। ਮੈਨੂੰ ਐ ਮੇਰੇ ਤਾਂ ਆਪ ਘਰ ਵਾਲਾ ਮੈਨੂੰ ਤੰਗ ਕਰਦਾ ਸੀ, ਮੈਂ ਤਾਂ ਆਈ ਆਂਗੀ।
ਕੀ ਗੱਲ?
ਤੇ ਤੈਨੂੰ ਹੋਰ ਚੱਜ ਦਾ ਬੰਦਾ ਨਹੀਂ ਸੀ ਕੋਈ?
ਵੀਰੇ, ਵੀਡੀਓ ਨਾ ਬਣਾ।
ਕੌਣ?
ਚੱਜ ਦਾ ਬੰਦਾ ਨਾ ਮੈਨੂੰ ਕੀ
ਵੀਡੀਓ ਤਾਂ
ਕਿਉਂ, ਕੀ ਗੱਲ ਆ?
ਪਤਾ।
ਬਣੂਗੀ, ਸ਼ਰੇਆਮ ਹੋਵੇਂਗਾ ਤੂੰ।
ਖੜੋ ਓਏ, ਖੜੋ ਖੜੋ ਨਾ, ਤੁਹਾਡੇ ਸਾਹਮਣੇ ਬੋਲੀ ਜਾਂਦਾ ਹੈ।
ਆ ਜਾ ਇੱਧਰ ਆ ਓਏ, ਇੱਧਰ ਆ।
ਕਾਹਦੀ ਕਾਹਦੀ ਪੰਜਾਬ ਪੁਲਿਸ ਹੈ ਇਹ? ਹੈ ਕਾਹਦੀ ਪੰਜਾਬ ਪੁਲਿਸ ਹੈ? ਤੁਹਾਡੇ ਮੂਹਰੇ ਬੋਲੀ ਜਾਂਦਾ ਇਹ।
ਚੱਲ
ਇਹਨੂੰ ਵੀ ਕਰੋ ਜੀ
ਨਹੀਂ,
ਆ ਇੱਧਰ ਆ ਜਾ,
ਕੰਜਰੀ ਨੂੰ ਅੰਦਰ।
ਉਹਦੇ ਨਹੀਂ ਮਾਰ ਸਕਦੇ, ਕੁੜੀ ਦੇ ਨਹੀਂ ਮਾਰ ਸਕਦੇ ਤੈਨੂੰ।
ਇੱਧਰ ਆ।
ਅੱਛਾ ਖੜਾ, ਬੈਠ ਬੈਠ, ਥੱਲੇ ਬੈਠ, ਥੱਲੇ ਬੈਠ, ਤੂੰ ਥੱਲੇ ਬੈਠ ਬਈ।
ਬੈਠ।
ਇਹ ਕੁਰਸੀ ਤੇ ਲੱਗੇ ਨਹੀਂ ਗਏ।
ਕੀ ਤੇਰੀ ਜਲੂਸ ਕੱਢਿਆ?
ਦੱਸ, ਤੁਸੀਂ ਵੀਡੀਓ ਬਣਾਓ ਯਾਰ।
ਵੀਰੇ, ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ।
ਕੀ ਜਲੂਸ ਕੱਢਿਆ ਤੂੰ? ਕਿਉਂ ਵਾਲੀ ਜਾਉਣਾ
ਇੱਕ ਆ
ਮੈਂ ਤੰਗ ਪਰੇਸ਼ਾਨ ਹੋ ਕੇ ਲੈ ਕੇ ਆਇਆ ਇਹਨੂੰ।
ਤੇਰੇ? ਕਿਉਂ? ਉਹ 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 ਕੁੜੀ ਵਾਲੀ ਨਹੀਂ ਵਿਖੀ ਤੇਰੇ ਤੋਂ?
ਇਹ ਤੀਜੇ ਦਿਨ ਪੇਕੀ ਨਹੀਂ, ਤੀਜੇ ਦਿਨ ਪੇਕੀ ਵੱਜਦੀ ਆ। ਇਹ ਵਿਆਹੀ ਮੈਨੂੰ
ਨਹੀਂ ਬਾਈ ਦੀ ਬੇਟੀ।
ਨਸ਼ੇ ਕਰਦਾ ਜੀ, ਪੇਕੇ ਤਾਂ ਜਾਣਾ ਹੀ ਹੈ, ਦੂਜੇ ਤੀਜੇ ਦਿਨ
ਇਹਦੇ ਪੇਕੀ ਆ ਇਹ। ਮੈਨੂੰ ਕਹੀਏ ਕਿ
ਤੀਜੇ ਦਿਨ ਉਹਨੂੰ
ਨਸ਼ੇ ਨੂੰ ਲੱਗ ਕੇ ਆ ਜਾਂਦਾ।
ਪੇਕੀ ਗਈ ਆ, ਤੀਜੇ ਦਿਨ ਪੇਕੀ ਵੱਜਦੀ ਆ ਇਹ।
ਹੈ
ਇਹਦਾ ਮਸਲਾ ਕੀ ਪੇਕੀ ਜਾਂਦਾ
ਤੇ ਤੂੰ
ਨਸ਼ੇ ਕਿਉਂ ਕਰਦਾ?
ਹੈ?
ਅੱਛਾ ਉਹ ਪੇਕੀ ਜਾ ਵੜਦੀ, ਤੂੰ ਇਹਨੂੰ ਲਿਆ।
ਇੱਧਰ ਆਓ, ਇੱਧਰ ਉੱਥੇ ਬੈਠ, ਉੱਥੇ ਉੱਥੇ ਬੈਠ, ਉੱਥੇ ਉੱਥੇ ਬੈਠ, ਉੱਥੇ ਬੈਠ, ਇੱਧਰ ਇੱਥੇ ਬੈਠ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ।
ਤੇ ਮੈਂ ਤੈਨੂੰ ਲਿਆਉਣਾ ਹੀ, ਮੈਂ ਤਾਂ ਬੰਦੋਬਸਤ ਕਰਨਾ ਹੀ ਰੋਟੀ ਦਾ। ਮੈਂ ਤਾਂ ਇਹਦਾ ਰੋਟੀ ਦਾ ਕਰਨਾ ਹੀ ਆ ਪ੍ਰਬੰਧ।
ਆਇਆ।
ਬੁੱਢੀ ਦਾ ਫੜੋ।
ਹਾਂ, ਮੈਂ ਤਾਂ ਇਹਦਾ ਰੋਟੀ ਦਾ ਪ੍ਰਬੰਧ ਕਰਨਾ ਹੀ ਆ। ਇਹ ਤੀਜੇ ਦਿਨ ਵੱਜਦੀ ਆ, ਪੇਕੀ ਆਉਂਦੀ ਆ, ਮੇਰੀ ਸੱਸ ਇਹਨੂੰ ਲੈ ਜਾਂਦੀ ਆ।
ਆ ਦੇਖੋ ਬਾਈ, ਆ ਦੇਖੋ ਜੀ।
ਤੈਨੂੰ ਪਤਾ ਇਹਦੇ ਬਾਰੇ?
ਬੁੱਢੀ ਹੁਣ ਦੱਸ, ਬੁੱਢੀ, ਬੁੱਢੀ ਦੱਸ ਕੀ ਹੋਇਆ ਹੁਣ ਦੱਸ ਕੀ ਕੀ?
ਤੇ ਇਹੀ ਮੇਰਾ ਘਰ ਦਾ ਗਾ, ਆ ਇਹਨੂੰ ਲੈ ਕੇ ਆਇਆਗਾ। ਹੁਣ ਕੀ ਪਤਾ ਕੌਣ ਆ ਕੌਣ ਨਹੀਂ, ਤੇ ਇਹਨੂੰ ਕਹਿੰਦਾ ਮੈਂ ਕੁਆਰਾਂਗਾ, ਦੋ ਬੱਚੇ ਆ ਜੀ ਸਾਡੇ।
ਆ
ਜੇ ਨਸ਼ੇ ਕਰਦਾ ਹੁੰਦਾ, ਮੈਂ ਨਾਲ ਕੋਈ ਨਹੀਂ ਤੁਰਦੀ ਸੀ ਇਹਨੂੰ।
ਆ ਦੇਖੋ ਬਾਈ ਜੀ, ਸ਼ਰੇਆਮ ਨਾ ਤੁਸੀਂ ਦੇਖ ਰਹੇ ਹੋ ਵੀ ਆਹ ਜਿਹੜੀ ਕੁੜੀ ਹੈ ਵਿਆਹੀ ਹੋਈ ਹੈ
ਇਹ ਵੀ ਸ਼ਰਮ ਵਾਲੀ ਕੀ ਗੱਲ ਹੈ ਜੀ?
ਹੈਂ?
ਤੇ ਪੂਰਾ ਬੋਲਡਾ ਡਰਾਮਾ ਚੱਲੀ ਜਾਂਦਾ ਤੇ ਕੁੜੀ ਦਾ ਘਰ ਵਾਲੇ ਨੇ ਤੇ ਢਾਬੇ ਤੇ ਫੜ ਲਿਆ ਤੇ ਢਾਬੇ ਤੇ ਬਈ ਆਹ ਜਿਹੜੀ ਜਨਾਨੀ ਨੂੰ ਲੈ ਕੇ ਭੱਜਿਆ ਸੀਗਾ ਤੇ ਜਦੋਂ ਕੁੜੀ ਨੂੰ ਸ਼ੱਕ ਹੋਇਆ ਤੇ ਇਹ ਮਤਲਬ ਮਗਰ ਆਈ ਹੈ। ਵੀਰੇ, ਕਾਹਦੇ ਆਈ ਸੀ ਮਗਰ, ਤੈਨੂੰ ਪਤਾ ਕਿਵੇਂ ਲੱਗਿਆ?
ਬਾਜੀ ਮੈਂ ਵੀ ਫੋਨ ਸੀ ਜਿਹੜਾ ਘਰੇ ਪਿਆ ਸੀ ਜੀ, ਇਹਦਾ ਫੋਨ ਆਏਗਾ, ਉਹ ਤੋਂ ਮੈਨੂੰ ਪਤਾ ਲੱਗ ਗਿਆ।
ਹਾਂ,
ਮੈਂ ਅੱਗੋਂ ਬੋਲੀ ਨਹੀਂ ਹੈਗੀ ਜੀ, ਇਹ ਕਹਿੰਦੀ ਹੋਟਲ ਤੇ ਆ ਜਾ, ਉਹ ਤਾਂ ਕਰਕੇ ਜੀ ਮੈਂ ਮਗਰਾ ਕਰਕੇ ਆਈ ਆ।
ਅੱਛਾ ਅੱਛਾ। ਆ ਮਗਰ ਪੰਜਾਬ ਪੁਲਿਸ ਵਾਲੇ ਵੀ ਆਏ ਹੋਏ ਆ ਬਾਈ। ਤੇ ਇਹ ਜਸ਼ਨ ਢਾਬੇ ਦੇ ਉੱਤੇ ਬਾਈ ਜਿਹੜੇ ਫੜੇ ਗਏ ਆ ਦੋਨੇ ਜਾਣੇ ਤੇ ਇਹ ਗੰਦ, ਪੂਰਾ ਗੰਦ ਪਾਇਆ ਹੋਇਆ ਜੇ ਲੋਕਾਂ ਨੇ। ਜੇ ਇਹੋ ਜਿਹੇ ਐਂ ਹੀ ਰਿਹਾ ਨਾ ਬਾਈ ਤੇ ਮੈਂ ਕਹਿੰਦਾ
ਦੇਖਾਂ ਕੀ ਜਨਾਬ, ਜਦੋਂ ਮੇਰੀ ਸੱਸ ਆਉਂਦੀ ਆ, ਆ ਕੇ ਕਦੀ ਪਾਲਾ ਝੋਲੇ ਚ ਲੀੜੇ ਹੈ ਵਿਆਹੀ ਹੈ, ਨਹੀਂ ਜੇ ਨਸ਼ੇ ਕਰਦਾ ਹੁੰਦਾ ਕੋਈ ਭਾਈ ਮੇਰੇ ਨਾਲ।
ਨਸ਼ੇ ਕਰਦਾ ਜੀ, ਕੀ ਕਰਾਂ? ਕਰ ਨਹੀਂ ਸੰਭਾਲਦਾ।
ਕੋਈ ਨੀ, ਨਸ਼ੇ ਕਰਦਾ ਯਾਰ, ਉਹ ਝੂਠਾ ਇਲਜ਼ਾਮ ਲਾਈ ਜਾਂਦੀ ਆ ਤੂੰ ਉਹਦੇ ਤੇ।
ਨਸ਼ੇ ਕਰਦਾ ਹੁੰਦਾ ਕੋਈ ਭਾਈ ਨਹੀਂ ਸੀ ਮੇਰੇ ਨਾਲ ਇਹ।
ਤੈਨੂੰ ਇਹ ਨਹੀਂ ਪਤਾ ਵਿਆਹ ਹੈਗਾ?
ਤੈਨੂੰ ਪਤਾ ਨਹੀਂ, ਸਾਰੀ ਉਮਰ ਹੋ ਗਿਆ ਮੈਨੂੰ ਵਿਆਹੀ ਨੂੰ।
ਤੈਨੂੰ ਇਹ ਨਹੀਂ ਪਤਾ ਵਿਆਹ ਹੈਗਾ?
ਵਿਆਹ ਮੈਨੂੰ ਕਿਹੜਾ ਦੱਸਿਆ ਇਹਨਾਂ ਨੇ ਵੀ ਇਹ
ਹਾਂ,
10 ਦਿਨਾਂ 'ਚ ਪਿਆਰ
ਵਿਆਹ।
ਤੂੰ ਆ ਗਿਆ ਫਿਰ, ਆ ਕੇ ਬਹਿ ਗਈ।
ਪਿਆਰ ਨਹੀਂ ਹੁੰਦਾ, ਬੰਦੇ ਦੀ ਖੂਬੀ ਵੇਖ ਕੀ ਹੈਗੀ।
ਹਾਂ, ਵੇਚਦਾ ਯਾਰ ਤੂੰ ਉਹਦੇ ਕੰਨੀ।
5 ਸਾਲ ਵਿਆਹ ਤੋਂ ਪਹਿਲਾਂ ਦਾ ਪਿਆਰ ਆ ਸਾਡਾ, ਮਾਰੀ ਜਾਂਦੀ ਇਹਨੂੰ।
ਬੋਲਣਾ ਹੈਨਾ, ਬਕਵਾਸ ਨਾ ਕਰ।
ਫਿਰ ਮੇਰੇ ਨਾਲ ਵਿਆਹ ਕਾਹਤੋਂ ਕਰਾਇਆ? ਫਿਰ ਇਹਨੂੰ ਲੈ ਆਉਂਦਾ, ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ ਤੂੰ?
ਚੁੱਪ ਕਰਕੇ ਬਹਿ ਜਾ, ਜੂਤ ਫੇਰੂਗਾ ਤੇਰੇ ਮੈਂ।
ਫਿਰ ਮੈਨੂੰ ਦੱਸ ਦੇ ਨਾ, ਮੈਂ ਹੋਰ ਕੁੜੀ ਨਾਲ ਵਿਆਹ ਕਰਾਉਣਾਗਾ। ਮੇਰੀ ਕਾਹਤੋਂ ਜ਼ਿੰਦਗੀ ਖਰਾਬ ਕੀਤੀ ਆ?
ਮੈਨੂੰ ਕੀ ਪਤਾ ਤੀਜੇ ਦਿਨ ਪੇਕੀ ਬੱਚਾ ਕਰੇਂਗੇ ਤੂੰ, ਤੀਜੇ ਦਿਨ ਪੇਕੀ ਬੱਚਾ ਕਰੇਂਗੇ।
ਉਹ ਤੂੰ ਭੈਣ ਚੋਦ, ਤੂੰ ਮੂਹਰੇ ਬੋਲੀ ਨਾ ਪਰਸਨ ਦਾ ਬਈ ਡੰਡਾ ਫਿਰਦਾ ਮੈਂ ਹੁਣ।
ਓਏ
ਸ਼ਰਮੀਨ ਤੇ ਮੈਂ ਨਹੀਂ ਬੰਦੇ ਨੂੰ ਯਾਰ।
ਆ ਲੱਫਾ ਮਾਰੂ ਤੇਰੇ।
ਜਨਾਬ, ਫਿਰ ਇਹ ਮਸਲਾ ਕੀ ਆ?
ਚੁੱਪ ਕਰ। ਗੱਲ ਸੁਣ, ਢਾਬੇ ਤੇ ਬੈਠੇ ਤੂੰ ਤੇ ਹੈ ਕੀ ਗੰਦ ਬਾਹਰ ਢਾਬੇ ਤੇ ਥੋੜੇ ਹੈ।
ਚੁੱਪ ਕਰ।
ਬਣਾ ਵੀਡੀਓ ਬਣਾ ਦੀ ਯਾਰ, ਵੀਡੀਓ ਬਣਾ ਵੀਡੀਓ ਦੀ।
ਵੀਡੀਓ ਬਣਾ ਯਾਰ ਇੱਧਰ।
ਸਾਰਾ ਕੁਝ ਦੱਸ, ਬੋਲ, ਸਾਰਾ ਸਾਰਾ ਕੁਝ ਬੋਲ ਇੱਧਰ ਤੇਰਾ।
ਤੂੰ ਕੁੜੀ ਵਾਲੀ ਨਹੀਂ ਵੇਂਦਾਗਾ, ਗੱਪ ਮਾਰੀ ਜਾਂਦਾ ਤੂੰ।
ਸਾਰਾ ਸਾਰਾ ਕੁਝ ਬੋਲ, ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਇਹ ਸਾਰੇ ਖੁਲਾਸੇ ਕਰ। ਖੜ ਜਾ ਇੱਕ ਮਿੰਟ, ਇੱਕ ਮਿੰਟ। ਸਾਰੇ ਖੁਲਾਸੇ ਕਰਨੇ ਇਹਦੇ। ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਠੀਕ ਹੈ ਨਾ? ਇਹਦੇ ਮੈਂ ਸਾਰੇ ਸਾਰੇ ਪਰਦੇ ਚੱਕਣੇ ਨੇ। ਨੇੜੇ ਲਿਆ, ਨੇੜੇ ਖੜ ਖੜ ਖੜ।
7-8 ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਮੈਂ ਤੁਹਾਨੂੰ ਇੱਕ ਮਿੰਟ। ਇਹ ਬਾਈ ਜੀ, ਆਹ ਜਿਹੜਾ ਬੰਦਾ ਹੈ ਜੀ, ਇਹ ਫੜਿਆ ਗਿਆ ਹੈ। ਨਜਾਇਜ਼ ਸੰਬੰਧ ਸੀ ਇਹ ਜਨਾਨੀ ਦਾ, ਆਹ ਜਨਾਨੀ ਨਾਲ ਇਹਦੇ। ਹਾਂ, ਦੱਸੋ ਬਾਈ।
7-8 ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਹਾਂ,
ਹੁਣ ਕਹਿੰਦੇ ਜੀ ਮੇਰਾ ਪਿਛਲਾ ਪਿਆਰ ਆ। ਜੇ ਇਹਦਾ ਪਿਛਲਾ ਪਿਆਰ ਹੁੰਦਾ ਫਿਰ ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ? ਪਹਿਲਾਂ ਹੀ ਪਿਆਰ ਵਿਆਹ ਕਰਵਾ ਲੈਂਦਾ ਇਹ।
ਦੱਸ।
ਬੋਲ।
ਹੁਣ ਬੋਲਦਾ ਨਹੀਂ।
ਪਤਾ ਨਹੀਂ
ਜਨਾਬ, ਮੈਂ ਜਦੋਂ ਪਹਿਲਾਂ ਇਹ
ਨਾ ਦੋ ਮਾਰੂੰਗਾ
ਜੀ ਵਿਆਹ ਤੋਂ ਪਹਿਲਾਂ।
ਗੱਲ ਕਹੀ ਸੀਗੀ, ਮੈਂ ਤਾਂ ਕਹੀ ਸੀ ਆਪਦੀ ਗੱਲ ਆਪਦੀ ਸੱਸ ਨੂੰ ਪਹਿਲਾਂ, ਮੈਂ ਕਿਹਾ ਮੈਂ ਨਹੀਂ ਕਰਾਉਣਾ।
ਦੀ ਕੰਨ ਤੇ ਮਾਰੂੰਗਾ ਖਿੱਚ ਕੇ ਤੇ।
ਪਤਾ ਨਹੀਂ ਲੱਗਦਾ ਤੈਨੂੰ? ਪਤਾ ਨਹੀਂ ਲੱਗਦਾ? ਬੋਲ।
ਮਾਰੀ ਕਾਹਤੋਂ ਜਾਂਦੇ ਹੋ?
ਕਿਉਂ ਹੋਰ ਹੁਣ ਮੈਂ ਨਹੀਂ ਕਹਿੰਦਾ ਗੰਦ ਪਾਇਆ ਨਹੀਂ।
ਨਾ ਹੁਣ ਕੀ ਕਰੀਏ? ਉਹ ਖੰਡ ਪਾਈ ਤੈਨੂੰ, ਗੰਦ ਪਾਇਆ ਤੁਸੀਂ। ਆ ਦੇਖੋ ਬਾਈ, ਢਾਬੇ ਤੇ ਆ ਕੇ ਨਾ ਇਹ ਚਾਹ ਪੀਣ ਲੱਗੇ ਸੀ। ਸਾਨੂੰ ਕਹਿੰਦੇ ਗਰਮੀ ਹੈ ਤੇ ਮੂੰਹ ਬੰਨੇ ਸੀ। ਪਹਿਲੀ ਗੱਲ, ਸਾਡੇ ਢਾਬੇ ਜਾ ਕੇ ਇਹਨਾਂ ਦਾ ਹੱਕ ਹੀ ਨਹੀਂ ਬਣਦਾ ਇਹ ਕੰਮ ਕਰਨ ਦਾ, ਠੀਕ ਹੈ? ਅਸੀਂ ਤਾਂ ਚੰਗੇ ਆ ਵੀ ਚਲੋ ਇਹਨੂੰ ਕੋਈ ਗੱਲ ਨਹੀਂ, ਇਹਨੂੰ ਅਸੀਂ ਰੋਕਿਆ ਨਹੀਂਗਾ। ਪਰ ਚਲੋ ਕੁੜੀ ਦੇ ਬਾਰੇ ਇੱਥੇ ਬਹੁਤ ਵੱਡਾ ਡਰਾਮਾ ਹੋਇਆ, ਬਹੁਤ ਵੱਡਾ। ਸਾਡੇ ਦਾ ਭਰਾ ਫਿਉਜ਼ ਉੱਡ ਗਏ ਵੀ ਯਾਰ ਆਹ ਕੰਮ ਕੀ ਹੋ ਗਿਆ, ਕੀ ਗੱਲ ਹੋ ਗਈ, ਠੀਕ ਹੈ ਵੀਰੇ? ਹੁਣ ਤੁਸੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਬਸ ਇਹੀ ਕਹਿੰਦੀ ਜੀ, ਇਹਦਾ ਖਹਿੜਾ ਛੱਡੇ ਤੇ ਆਪਣੇ ਬੱਚੇ ਸੰਭਾਲੇ, ਨਾਲ ਸਾਨੂੰ ਸੰਭਾਲੇ।
ਇਧਰ ਆ, ਅੱਗੇ ਖੜ, ਪਤਾ ਲੱਗੇ।
ਆ ਦੇਖੋ ਬਾਈ, ਆ ਪੰਜਾਬ ਦੇ ਹਾਲਾਤ ਹੋ ਗਏ। ਕੁੜੀ ਦੇਖੋ ਕਿੰਨੀ ਸੋਹਣੀ ਕੁੜੀ ਹੈ ਇਹਦੀ, ਠੀਕ ਹੈ? ਤੇ ਇਹ ਸ਼ਰੇਆਮ ਬੰਦਾ ਜਿਹੜਾ ਕੁੜੀ ਨੂੰ ਲੈ ਕੇ ਭੱਜਿਆ ਤੇ ਅਸੀਂ ਉਦੋਂ ਬਾਅਦ ਪੰਜਾਬ ਪੁਲਿਸ ਨੂੰ ਮੰਗ ਕੀਤੀ ਹੈ। ਹੁਣ ਦੇਖਦੇ ਹਾਂ ਬਾਈ ਕੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੰਜਾਬ 'ਚ ਬਹੁਤ ਗੰਦ ਪੈ ਗਿਆ। ਹਾਂ, ਦੱਸ ਓਏ, ਬੋਲ ਬੋਲ ਬੋਲ।
ਬੋਲ। ਹੁਣ ਤੇਰੀ ਜ਼ਬਾਨ ਨਹੀਂ ਨਿਕਲਦੀ। ਉਧਰ ਬੋਲ, ਅੱਗੇ ਇਧਰ ਬੋਲ।
ਤੇਰੇ ਵਿਆਹ ਨੂੰ ਕਿੰਨੇ ਚਿਰ ਹੋ ਗਿਆ ਆਪਦੇ ਨੂੰ?
ਮੇਰੇ 7 ਸਾਲ ਹੋ ਗਏ ਵਿਆਹ ਨੂੰ।
7 ਸਾਲ ਹੋ ਗਏ ਨਾਲ।
ਹਾਂਜੀ।
ਤੇ ਬਾਈ ਨਸ਼ਾ ਪੱਤਾ ਵੀ ਕਰਦਾ ਕੋਈ ਇਹ?
ਵਾਧੂ ਕਰਦਾ ਜੀ।
ਤੇਰੇ ਨਾਲ ਲਵ ਮੈਰਿਜ ਕਰਾਈ ਸੀ ਨੇ? ਲਵ ਮੈਰਿਜ ਸੀ?
ਨਹੀਂ ਜੀ, ਸਾਡੀ ਅਰੇਂਜ ਹੋਈ ਆ।
ਦੱਸ ਓਏ।
ਜੇ ਇਹਦਾ ਪਿਆਰ ਸੀਗਾ ਪਹਿਲਾਂ ਦੱਸ ਦਿੰਦਾ।
ਜੇ ਜਨਾਬ ਨਸ਼ਾ ਪਤਾ ਕਰ ਦਿੰਦਾ ਫਿਰ ਇਹ ਮੇਰੇ ਨਾਲ ਕਿਉਂ ਭੱਜਦੀ?
ਜੇ ਤੇਰੀ ਕੁੜੀ ਨਾਲ ਪਹਿਲਾਂ ਗੱਲ ਸੀ ਇਹਦੇ ਨਾਲ, ਪਹਿਲਾਂ ਕਿਉਂ ਤੁਸੀਂ
ਮੈਂ ਆਪਦੀ ਸੱਸ ਨੂੰ ਪਹਿਲਾਂ ਦੱਸੀ ਇਹ ਗੱਲ, ਮੈਂ ਕਿਹਾ ਮੈਂ
ਨਹੀਂ ਨਹੀਂ ਗੱਲ ਸੁਣ ਓਏ।
ਮੈਂ ਉਹਨਾਂ ਨੂੰ ਦੱਸਦਾ, ਤੂੰ ਮੈਨੂੰ ਦੱਸਦਾ। ਰਹਿਣਾ ਮੇਰੇ ਨਾਲ ਸੀ ਕਿ ਮੇਰੀ ਮਾਂ ਨਾਲ ਰਹਿਣਾ ਸੀਗਾ?
ਜਦੋਂ ਗੱਲ ਹੀ ਨਹੀਂ ਕਰਾਉਂਦੇ ਸੀ ਮੇਰੀ, ਜਦੋਂ ਮੇਰੀ ਗੱਲ ਹੀ ਨਹੀਂ ਕਰਾਉਂਦੇ ਸੀ।
ਹੌਲੀ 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 ਬੋਲਦਾ, ਹੌਲੀ ਬੋਲੇਗਾ ਕਿ ਪਹਿਲਾਂ?
ਨਹੀਂ ਬੋਲਦੇ।
ਮੈਂ ਤੁਹਾਨੂੰ ਦੱਸਦਾ, ਹੌਲੀ ਬੋਲ, ਬਕਵਾਸ ਨਾ ਕਰ।
ਤੈਨੂੰ ਆਏ ਨਾ ਮੁਲਾਜ਼ਮ ਖੜੇ ਆ।
ਹੈਂ
ਗਲਤੀ ਹੋ ਗਈ।
ਹੋ ਗਈ ਦੇਖੋ ਗਲਤੀ। ਉਹਦੇ ਵੱਲ ਦੇਖ, ਉਹਦੇ ਵੱਲ ਵੇਖ ਲੈ।
ਤੁਹਾਡੇ ਕਰਕੇ, ਨਸ਼ੇੜੀਆਂ ਕਰਕੇ ਨਾ ਸਾਰੀਆਂ ਕੁੜੀਆਂ ਬਰਬਾਦ ਹੁੰਦੀਆਂ ਨੇ।
ਬਾਈ, ਮੈਂ ਤੁਹਾਨੂੰ ਦੱਸਦਾ ਮੈਂ। ਕਿੰਨਾ ਕਿੰਨਾ ਬਿੱਲ ਬਣਾਇਆ ਇਹਨੇ ਆਪਣਾ? ਕਿੰਨਾ ਬਿੱਲ ਬਣਾਇਆ ਖਾਣ ਪੀਣ ਦਾ?
120 ਰੁਪਏ ਤੇ ਤੂੰ ਇਹਨੂੰ ਆਪਣਾ 1 ਮਿੰਟ 'ਚ ਕੌਫੀ ਪਿਆਤੀ, ਦੋ ਕੌਫੀਆਂ ਪਿਆਤੀਆਂ। ਤੇ ਤੈਨੂੰ ਵੀਰੇ ਕਦੇ ਇਹਨੇ ਕੋਈ ਚਾਹ ਪਾਣੀ ਪੁੱਛਿਆ, ਰਾਸ਼ਨ ਪਾਣੀ ਕਦੇ?
ਕਿੱਥੇ ਸਰ, ਮੈਂ ਘਰ ਦੇ ਕੰਮ ਕਰ ਕਰਕੇ ਖਰਚਾ ਚਲਾਉਣੀ ਆਂਗੀ।
ਦੱਸ ਓਏ।
ਕੀ ਪਤਾ ਇਹਨੂੰ ਹੀ ਲਟਾਈ ਜਾਂਦਾਗਾ।
ਦੱਸ।
ਮੈਨੂੰ ਕੀ ਪਤਾ ਕਿੱਥੇ ਜਾਂਦੇ ਪੈਸੇ, ਕਿੱਥੇ ਨਹੀਂ।
ਬੋਲ।
ਹੁਣ ਤਾਂ ਕਹਿੰਦੀ ਸੀ ਨਾ।
ਦੱਸ।
ਬੋਲਦਾ, ਅੱਗੇ ਬੋਲਦਾ ਤੂੰ।
ਇਹ ਗੱਲ ਨਾ ਬੋਲਣੀ ਤੇ ਨਹੀਂ ਗੱਲ ਕਰਨ ਦਿੰਦੇ
ਜਨਾਬ, ਐ ਕਰੋ, ਤੁਸੀਂ ਦੂਜੀ ਪੁਲਿਸ ਵੀ ਬੁਲਾਓ ਜੀ, ਮੈਂ ਕਹਿੰਦਾ ਇਹਨੂੰ ਵਿੱਚ ਆਹ ਜਨਾਨੀ ਨੂੰ ਵਿੱਚ ਕਰਕੇ ਆਹ ਲਾਓ ਫੋਨ।
ਬੁਲਾ ਲੈਣਾ, ਬੁਲਾ ਲੈਣਾ। ਬੁਲਾ ਲੈਣਾ। ਲੇਡੀਜ਼ ਨੂੰ ਮੈਂ ਲਾਉਣਾ ਫੋਨ।
ਹਾਂ, ਇਹਨੂੰ ਕੋਈ ਸ਼ਰਮ ਸ਼ਰਮ ਹੀ ਹੈ ਨਹੀਂ, ਭੋਰਾ ਵੀ ਸ਼ੰਗ ਨਹੀਂ ਇਹਨੂੰ। ਆ ਲੈ ਜਾ, ਫੋਨ ਲਾ ਦੇ ਘਰੇ, ਫੋਨ ਲਾ।
ਹੈਲੋ।
ਘਰ ਤੇਰਾ ਫੋਨ ਕਰ। ਸਾਰਾ ਕੁਝ ਦੱਸ ਵੀ ਇੱਥੇ ਬੁਲਾਉਂਦੇ ਆਪਾਂ, ਠੀਕ ਹੈ ਤੈਨੂੰ? ਲਾ ਲਾ ਫੋਨ ਲਾ, ਕੋਈ ਗੱਲ ਨਹੀਂ।
ਉਧਰ ਢਾਬੇ ਤੇ ਆ ਜਾਓ ਜੀ ਮਾੜਾ ਜਿਹਾ।
ਹੈਲੋ, ਹਾਂ ਮੰਮੀ ਆ।
ਹਾਂਜੀ ਹਾਂਜੀ।
ਮੰਮੀ ਆ, ਢਾਬੇ ਤੇ ਆ ਜਾ, ਫੜਿਆ ਗਿਆ। ਪਤਾ ਕਿਹੜੀ ਜਨਾਨੀ ਨੂੰ ਲੈ ਕੇ ਆਇਆ ਇੱਥੇ ਹੋਟਲ ਤੇ। ਛੇਤੀ ਤੋਂ ਛੇਤੀ ਆ ਜਾ। ਮੈਂ ਨਹੀਂ ਇਹਦੇ ਨਾਲ ਰਹਿਣਾ, ਮੈਂ ਤਾਂ ਤਲਾਕ ਹੀ ਲਊਂਗੀ ਇਹ ਤੋਂ ਬਸ। ਹਾਂ, ਛੇਤੀ ਆ ਜਾ।
ਤੂੰ ਜ਼ਿੰਦਗੀ ਖਰਾਬ ਕਰਤੀ ਤੂੰ ਕੁੜੀ।
ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਮੇਰੀ ਪਸੰਦ ਉਹ ਆ।
ਵੀਡੀਓ ਬਣਾ ਥੋੜਾ। ਵੀਡੀਓ ਬਣਾ ਬੇਟੇ, ਬਣਾਓ ਵੀਡੀਓ, ਬਣਾ ਵੀਡੀਓ, ਬਣਾਓ ਵੀਡੀਓ, ਬਣਾਓ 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 ਵੀਡੀਓ ਬਣਾਓ। ਆਹ ਲੋਟ ਨਹੀਂ ਹੋਣਾ, ਬਣਾਓ ਵੀਡੀਓ, ਬਣਾਓ ਇਹਦੀ। ਇਹ ਗੰਦ ਪਾਇਆ ਇਹਨਾਂ ਨੇ ਪੰਜਾਬ ਦਾ, ਕੀ ਇਹਨਾਂ ਨੇ ਮਾਹੌਲ ਖਰਾਬ ਕੀਤਾ ਹੈ। ਸਾਲਿਆਂ ਨੂੰ ਆਸ਼ਕੀਆਂ ਸੁੱਝਦੀਆਂ। ਠੀਕ ਹੈ, ਆਟਾ ਘਰੇ ਆਟੇ ਵਾਸਤੇ ਜੇਬ 'ਚ ਪੈਸੇ ਨਹੀਂ ਇਹਦੇ ਕੋਲੇ।
ਕਿਆ ਕਿ ਬਹਿ ਜਾਂਦੇ ਆ ਹੋਟਲਾਂ ਤੇ।
ਇੱਥੋਂ ਵੀ ਭੱਜਣ ਲੱਗੇ ਸੀ ਬਈ। ਪੈਸੇ ਦਿੱਤੇ ਸੀ, ਨਹੀਂ ਦਿੱਤੇ ਸੀਗੇ ਪੈਸੇ ਬਾਈ? ਨਹੀਂ ਦਿੱਤੇ ਸੀਗੇ, ਭੱਜਣ ਲੱਗੇ ਸੀਗੇ, ਇੱਥੋਂ ਵੀ ਭੱਜਣ ਲੱਗੇ ਸੀ। ਸ਼ੁਕਰ ਹੈ ਬਾਈ, ਇਹਦਾ ਮਤਲਬ ਕੀ ਹੈ, ਉੱਤੋਂ ਦੀ ਆ ਗਏ ਇਹ। ਠੀਕ ਹੈ ਵੀਰੇ, ਤੁਹਾਨੂੰ ਪਹਿਲਾਂ ਵੀ ਸ਼ੱਕ ਸੀ ਤੇ ਵੀ ਇਹ ਆਹ ਕੰਮ ਕਰਦਾ ਹੈ?
ਹਾਂ, ਮੈਨੂੰ ਥੋੜੀ ਥੋੜੀ ਸ਼ੱਕ ਸੀ, ਪਰ ਇਹਨੇ ਟਾਲ ਕਰਤੀ, ਕਹਿੰਦਾ ਨਹੀਂ ਇਹ ਜਿਹੀ ਕੋਈ ਗੱਲ ਨਹੀਂ। ਪਰ ਇਹ ਤੇ ਮੈਂ ਸਰ ਪੂਰਾ ਵਿਸ਼ਵਾਸ ਰੱਖਿਆ ਵੀ ਇਹ ਕਦੇ ਵੀ ਇਹ ਜਿਹਾ ਕੰਮ ਨਹੀਂ, ਆ ਨਸ਼ਾ ਜ਼ਰੂਰ ਕਰਦਾ ਪਰ ਇਹ ਜਿਹਾ ਕਦਮ ਨਹੀਂ ਚੁੱਕੂਗਾ। ਪਰ ਫੋਨ ਕਰੇ ਸੀ ਸਰ, ਮੈਨੂੰ ਫੋਨ ਤੋਂ ਪਤਾ ਲੱਗਿਆ ਵੀ ਇਹ ਆਹ ਕੰਮ ਕਰਨ ਲੱਗਿਆਗਾ, ਤਾਂ ਹੀ ਮੈਂ ਸਰ ਮਗਰ ਆਈ ਆਂ ਤੇ ਮੈਨੂੰ ਵਿਸ਼ਵਾਸ ਨਹੀਂ ਸੀ ਸਰ ਇਹ ਏਦਾਂ ਦਾ ਕੰਮ ਕਰੂਗਾ।
ਦੱਸ ਓਏ। ਬੋਲ ਪਾਉਂਗਾ।
ਸਰ, ਮੈਂ ਸਾਰਾ ਕੁਝ ਪਹਿਲਾਂ ਦੱਸਿਆ ਸੀਗਾ, ਅਸੀਂ ਸੱਸ ਨੂੰ ਫੋਨ ਲਾਉਂਦਾ ਰਿਹਾ ਮੈਂ।
ਤਾਂ ਮੈਨੂੰ ਕਾਹਤੇ ਛੱਡ ਕੇ ਆਇਆ? ਮੈਨੂੰ ਗੱਲ ਦੱਸ।
ਤੂੰ ਇਹ ਤੂੰ ਪਾਸ ਹੋ ਕੇ ਬੈਠੋ ਉੱਥੇ, ਚੱਲ ਬਹਿ ਕੇ ਗੱਲ ਕਰ, ਮੇਰੇ ਨਾਲ ਬਹਿ ਕੇ ਗੱਲ ਕਰ।
ਇਹ ਮੇਰੇ ਹੱਥ ਤੇ ਨਾ ਲਾ।
ਹੈਲੋ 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 ਵੀਰੇ, ਹੈਲੋ। ਡਰਾਮਾ ਕੀ ਡਰਾਮਾ ਕੀਤਾ ਯਾਰ?
ਬਹਿ ਕੇ ਗੱਲ ਕਰ
ਲੱਗ ਰਹੀ
ਕੀ ਡਰਾਮਾ ਕੀਤਾ ਤੁਸੀਂ?
ਵੀਰੇ, ਕੋਈ ਡਰਾਮਾ ਨਹੀਂ,
ਤੂੰ ਮੇਰਾ ਘਰ ਦਾ,
ਹੈਲੋ,
ਸਾਡੇ ਘਰ ਦੀ ਗੱਲ ਹੈ ਯਾਰ।
ਮੈਂ ਕੁਝ ਮਰਜ਼ੀ ਕਰ ਸਕਦੀ ਆਂਗੀ।
ਢਾਬੇ ਤੇ ਕੀ ਗੰਦ ਨਾ ਪਾਓ ਢਾਬੇ ਤੇ।
ਅਸੀਂ ਕੀ ਗੱਲ ਬਾਰੇ, ਘਰ ਦੀ ਗੱਲ ਆ।
ਸਾਡਾ ਸਾਡਾ ਢਾਬਾ ਇਹ ਜਿਹੜਾ ਢਾਬਾ ਸਾਡਾ ਇਹ, ਕੀ ਗੰਦ ਪਾਇਆ ਢਾਬੇ ਤੇ ਤੁਸੀਂ ਆ ਕੇ?
ਚੱਲ ਫੇਰ ਇਧਰੋਂ
ਕੀ ਹੈ? ਕੀ ਗੱਲ ਹੋਈ ਹੈ ਬਾਈ?
ਫੇਰ ਇਹ ਮੇਰੇ ਨਾਲ ਲੈ ਕੇ ਫੇਰ ਇਹਨੂੰ ਰਿਆਗਾ ਢਾਬੇ 'ਚ।
ਰਮਾਨ ਲਾ ਬਰੇ ਦਾ। ਢਾਬੇ ਜਾ ਕੇ ਤੁਸੀਂ ਚਾਹ, ਢਾਬੇ ਤੇ ਤੁਸੀਂ 20 ਰੁਪਏ ਦੀ ਚਾਹ ਪੀਣੇ ਆ ਯਾਰ।
ਸਮਾਨ ਦੇ ਵੀਰੇ, ਵੀਡੀਓ ਬੰਦ ਕਰ ਪਹਿਲਾਂ, ਵੀਡੀਓ ਬੰਦ ਕਰ ਯਾਰ, ਬੰਦ ਕਰ ਵੀਡੀਓ।
ਰਮਾਨ ਲਾ ਉਹ ਇਹ ਗੰਦ ਪਾਇਆ ਤੁਸੀਂ?
ਸਮਾਨ ਨਹੀਂ ਕਹਿੰਦਾਗਾ, ਵੀਡੀਓ ਬੰਦ ਕਰੋ।
ਕੀ ਕੀ ਗੱਲ ਹੋਈ ਹੈ ਬਾਈ?
ਮੇਰਾ ਘਰ ਦਾ ਸਰ ਇਹ।
ਇੱਧਰ ਆ, ਵੀਡੀਓ ਬਣਾ ਦੀ ਯਾਰ।
ਵੀਡੀਓ ਨਾ ਬਣਾ ਵੀਰੇ, ਗਲਤ ਨਹੀਂ ਬੋਲਣਾ।
ਹੈਲੋ, ਗੱਲ ਸੁਣ, ਜ਼ਿਮੀਂਦਾਰ ਬੰਦੇ ਅਸੀਂ, ਸਾਡਾ ਢਾਬੇ ਦਾ ਨਾਂ ਚੱਲਦਾ ਪੂਰੇ ਏਰੀਏ 'ਚ, ਠੀਕ ਹੈ ਨਾ? ਜਿਹਨੂੰ ਮਰਜ਼ੀ ਆ ਕੇ ਪੁੱਛ ਲਈ ਤੂੰ। ਤੂੰ ਕੀ ਗੰਦ ਪਾਇਆ ਤੂੰ?
ਤੇ ਢਾਬੇ ਦਾ ਬਈ ਕੋਈ ਵੀ ਆ ਸਕਦਾ, ਚਾਹ ਪੀਣ ਆ ਨਹੀਂ ਸਕਦੇ ਅਸੀਂ?
ਭਰਾਵਾ, ਸਾਡਾ ਢਾਬਾ ਜਸ਼ਨ ਢਾਬਾ ਜਿਹੜਾ ਨਾ, ਤੇ ਪੂਰੇ ਪੰਜਾਬ ਦੇ ਵਿੱਚ ਕੀ ਤੂੰ ਟਰੱਕਾਂ ਵਾਲੇ, ਗੱਡੀਆਂ ਵਾਲੇ ਖੜਦੇ ਆ। ਤੁਸੀਂ ਮੂੰਹ ਬੰਨੇ ਤੇ ਚਾਹ ਪੀਂਦੇ ਹੋ, ਕੀ ਕਾਰਨ ਕੀ ਹੈ ਮੂੰਹ ਕਿਉਂ ਬੰਨੇ ਨੇ?
ਮੇਰਾ ਘਰ ਦਾ ਜੀ, ਇਹਨੂੰ ਨਾਲ ਰੱਖੀ ਬੈਠਾ ਹੈਗਾ।
ਦੱਸ।
ਦੱਸੋ ਜੀ, ਮੇਰੇ 'ਚ ਕੀ ਕਮੀ ਆ ਗਈ?
ਦੱਸ, ਚੱਕਰ ਕੀ ਹੈ?
ਮੈਨੂੰ ਕਿਹੜਾ ਇਹਨਾਂ ਨੇ ਦੱਸਿਆ ਵੀ ਮੈਂ ਵਿਆਹ ਹੋਇਆਗਾ? ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਕਮਾਰਾਂਗਾ।
ਕੀ ਗੱਲ, ਦੱਸਿਆ ਨੀ ਗਾ ਮੈਂ
ਦੱਸ, ਦੱਸ।
ਬਹਿ ਕੇ ਗੱਲ
ਵਿਆਹਾਂਗਾ?
ਇੱਧਰ ਆ,
ਕਰ, ਬਹਿ ਕੇ ਗੱਲ ਕਰ।
ਹੈਂ?
ਸਾਹਮਣੇ ਸਾਹਮਣੇ ਖੜੇ ਆ, ਸਾਹਮਣੇ ਖੜੇ ਆ, ਇੱਥੇ ਇੱਥੇ ਬੈਠ, ਬੈਠ ਦੇ, ਬੈਠ ਦੇ, ਬੈਠ ਦੇ।
ਦੱਸਿਆ ਨੀ ਗਾ ਵਿਆਹਿਆਗਾ ਤੂੰ?
ਗੁੱਡੀ, ਫੋਨ ਆ ਗਿਆ ਤੇਰੇ ਕੋਲੇ? ਫਿਰ ਮੈਂ ਲਾਉਂਦਾ ਮੋਟਰਸਾਈਕਲ ਨੂੰ ਫੋਨ। ਇਹ ਫੋਨ ਮੈਂ ਕਰਦਾ। ਬੜਾ ਇੱਥੇ ਬੈਠ, ਇੱਥੇ ਬੈਠ, ਬੈਠ ਦੇ। ਹੈਲੋ।
ਬੈਠੀ ਦੇ ਫੱਬ ਕੇ।
ਤੂੰ ਮੇਰੇ ਨਾਲ ਗੱਲ ਕਰ, ਜਿਹੜੀ ਕਰਨੀ ਇਹਦੇ ਨਾਲ ਮੈਂ ਤੇਰਾ ਬੋਲਣਾ, ਠੀਕ ਆ?
ਤੁਸੀਂ ਤਾਂ ਮੈਨੂੰ ਕਹਿੰਦੇ ਮੈਂ ਕੁਆਰਾਂਗਾ, ਇਹ ਕੌਣ ਆਂਗੇ? ਇਹ ਕਿੱਥੋਂ ਨਿਕਲੇ ਚੜੇਲ ਜੀ?
ਵਿਆਹੀ ਆ ਇਹਦੇ ਨਾਲ, ਵਿਆਹ ਕੇ ਆਈ ਆ, ਦੋ ਬੱਚੇ ਆ ਸਾਡੇ।
ਹਾਂ ਜਨਾਬ, ਆਇਓ ਜੀ ਤੇ ਜੀ। ਹਾਂ,
ਹੁਣ ਬੱਚੇ ਵੀ ਨਿਕਲੇ।
ਇੱਥੇ ਇੱਥੇ ਰੌਲਾ ਪਿਆ ਹੋਇਆਗਾ।
ਕੋਈ ਨਹੀਂ, ਬੁਲਾਉਣੀ ਆ ਉਹਦੇ ਪੇਕਿਆਂ ਨੂੰ।
ਤੂੰ ਬੁਲਾ ਲੈ ਜਿਹਨੂੰ ਬੁਲਾਉਣਾ ਜਾ ਤੂੰ। ਦੇਖਿਆ ਨੂੰ ਕਹਿੰਦਾ ਤੇਰੇ ਬੰਬ ਛੱਡ ਦੇਣਗੇ ਤੇਰੇ।
ਬੋਲਦਾ ਦੇਖ ਕਿਵੇਂ ਆਂਗਾ।
ਗੱਲ ਸੁਣ ਓਏ, ਗੰਦ ਨਹੀਂ ਪਾਉਣਾ, ਬਕਵਾਸ ਨਹੀਂ ਕਰਦਾ ਕੁੜੀ ਨੂੰ। ਤੂੰ ਤੂੰ ਇਹਦਾ ਵਿਆਹ ਨਹੀਂ?
ਤੇਰੇ ਨੂੰ ਕੀ ਬਕਵਾਸ ਨਾ ਕਰੇ, ਬਹਿ ਕੇ ਗੱਲ ਕਰ, ਜਿਹੜੀ ਕਰਨੀ ਮੇਰੇ ਨਾਲ।
ਅਰੇ ਮੈਨੂੰ ਬਕਵਾਸ ਕਰਦਾ ਗਾ ਤੂੰ।
ਅਸੀਂ ਗੱਲ ਜੀ, ਤੂੰ ਇਹਦਾ ਵਿਆਹ ਕਿ ਨਹੀਂ ਵਿਆਹਿਆ?
ਕੀ ਗੱਲ ਹੋ ਗਈ?
ਵਿਆਹ ਨੂੰ ਕਰ, ਮੈਨੂੰ ਬਕਵਾਸ ਨਾ ਕਰ ਪਾਪਾ।
ਕੀ ਗੱਲ ਹੋ ਗਈ?
ਸਰ, ਮੇਰਾ ਘਰ ਦਾ ਹੀ ਇਹਨੂੰ ਲਈ ਬੈਠੇਗਾ ਨਾਲ, ਦੋ ਬੱਚੇ, ਇਹਨੂੰ ਸ਼ਰਮ ਨਹੀਂ ਆਉਂਦੀਗੀ?
ਦੱਸ।
ਇਹੋ ਜਿਹਾ ਕੁਝ ਕਰਦਾ ਗਾ ਇਹ।
ਉਹਨੇ ਇੱਧਰ ਖੜੇ ਆ, ਇੱਧਰ ਇੱਧਰ ਖੜੋ ਜੀ, ਇੱਧਰ ਖੜੋ। ਆ ਆ ਆ ਦੋਨੇ ਜਣੇ ਆ, ਕਰੋ ਗੱਲ ਇਹਦੇ ਨਾਲ। ਇੱਕ ਆਹ ਹੈ, ਇੱਕ ਆ ਦੋਨੇ ਜਣੇ ਆ।
ਹਾਂਜੀ ਹਾਂਜੀ।
ਆ ਇਹਦੀ ਘਰ, ਇਹਦਾ ਘਰ ਵਾਲਾ ਹੈ ਤੇ ਇਹ ਵੀ ਜਾ ਕੇ ਲਈ ਇਹਨੂੰ।
ਕੀ ਗੱਲ ਹੈ? ਕੀ ਗੱਲ ਗੁੱਡੀ?
ਇਹ ਮੈਨੂੰ ਕਹਿੰਦਾ ਜੀ ਮੈਂ ਕੁਆਰਾ, ਹੁਣ ਤਾਂ ਇਹਦੇ ਨਾਲ ਤਾਂ ਦੋ ਬੱਚੇ ਵੀ ਨਿਕਲੇ ਆਏ, ਇਹਨਾਂ ਨੇ ਮੈਨੂੰ ਝੂਠ ਮਾਰਿਆਗਾ।
ਕੀ ਗੱਲ ਹੈ? ਝੂਠ ਬੋਲਿਆ?
ਕੋਈ ਝੂਠ ਨਹੀਂ ਗਈ, ਅਸੀਂ ਬਸ ਇੱਕ ਦੂਜੇ ਨੂੰ ਪਸੰਦ ਕਰਦੇ ਆਂ, ਬਸ ਮੈਂ ਨਾ ਵਿਆਹ ਕਰਾਉਣਾ।
ਭਾਈ, ਕਸੂਰਵਾਰ ਤੁਸੀਂ ਦੋਨੇ ਉਹਨੇ ਹੋ, ਠੀਕ ਹੈ?
ਦੋਨੇ ਹੋ।
ਤੈਨੂੰ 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 ਦੇਣ ਕਿਹਾ ਕੁਆਰਾ ਹੈ, ਤੂੰ ਵੀ ਇਹੀ ਹੈ ਤੇ ਫਿਰ ਤੂੰ ਕਿਉਂ ਨਿਕਲ ਗਈ ਇਹਦੇ ਨਾਲ?
ਹਾਂ, ਮੈਨੂੰ ਐ ਮੇਰੇ ਤਾਂ ਆਪ ਘਰ ਵਾਲਾ ਮੈਨੂੰ ਤੰਗ ਕਰਦਾ ਸੀ, ਮੈਂ ਤਾਂ ਆਈ ਹੈਗੀ।
ਕੀ ਗੱਲ?
ਤੇ ਤੈਨੂੰ ਹੋਰ ਚੱਜ ਦਾ ਬੰਦਾ ਨਹੀਂ ਥਿਆ ਕੋਈ?
ਵੀਰੇ, ਵੀਡੀਓ ਨਾ ਬਣਾ।
ਕੌਣ?
ਚੱਜ ਦਾ ਬੰਦਾ
ਕਿਉਂ?
ਵੀਡੀਓ ਤਾਂ
ਨਾ ਮੈਨੂੰ
ਕੀ ਗੱਲ ਹੈ?
ਬਣੂਗੀ, ਸ਼ਰੇਆਮ ਹੋਵੇਂਗਾ ਤੂੰ।
ਖੜਾ ਹੋ, ਖੜਾ ਹੋ, ਖੜਾ ਹੋ ਜਨਾਬ, ਤੁਹਾਡੇ ਸਾਹਮਣੇ ਬੋਲੀ ਜਾਂਦਾ ਕਾਹਦੀ ਕਾਹਦੀ ਵੀ ਆ ਪੁਲਿਸ ਇਹ ਹੈ?
ਆ ਜਾ ਇੱਧਰ ਆ ਓਏ, ਇੱਧਰ ਆ।
ਕਾਹਦੀ ਵੀ ਆ ਪੁਲਿਸ ਹੈ? ਤੁਹਾਡੇ ਮੂਹਰੇ ਬੋਲੀ ਜਾਂਦਾ ਇਹ।
ਚੱਲ
ਇਹਨੂੰ ਵੀ ਕਰੋ ਜੀ
ਨਹੀਂ,
ਆ ਇੱਧਰ ਆ ਜਾ,
ਕੰਜਰੀ ਨੂੰ ਅੰਦਰ।
ਉਹਦੇ ਨਹੀਂ ਮਾਰ ਸਕਦੇ, ਕੁੜੀ ਦੇ ਨਹੀਂ ਮਾਰ ਸਕਦੇ ਤੈਨੂੰ।
ਇੱਧਰ ਆ,
ਅੱਛਾ, ਖੜਾ, ਬੈਠ ਬੈਠ, ਥੱਲੇ ਬੈਠ, ਥੱਲੇ ਬੈਠ ਤੂੰ, ਥੱਲੇ ਬੈਠ ਬਈ।
ਬੈਠ।
ਇਹ ਕੁਰਸੀ ਦਾ ਕਹਿਣੀ ਹੈ, ਦੱਸ।
ਕੀ ਤੇਰੀ ਜਲੂਸ ਕੱਢਿਆ?
ਤੁਸੀਂ ਵੀਡੀਓ ਬਣਾਓ ਯਾਰ।
ਵੀਰੇ, ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ।
ਕੀ ਜਲੂਸ ਕੱਢਿਆ ਤੂੰ? ਕਿਉਂ ਵਾਲੀ ਜੋੜਾਂ
ਇੱਕ ਆਹ
ਮੈਂ ਤੰਗ ਪਰੇਸ਼ਾਨ ਹੋ ਕੇ ਲੈ ਕੇ ਆਇਆ ਇਹਨੂੰ।
ਤੇਰੇ? ਕਿਉਂ? ਉਹ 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 ਕੁੜੀ ਵਾਲੀ ਨਹੀਂ ਵਿਖੀ ਤੇਰੇ ਤੋਂ?
ਇਹ ਤੀਜੇ ਕੁ ਦਿਨ ਪੇਕੀ ਨਹੀਂ, ਤੀਜੇ ਕੁ ਦਿਨ ਪੇਕੀ ਵੱਜਦੀ ਆ। ਇਹ ਵੇਈ ਮੈਨੂੰ
ਨਹੀਂ ਬਾਈ ਦੀ ਬੇਟੀ
ਨਸ਼ੇ ਕਰਦਾ ਜੀ, ਪੇਕੇ ਤਾਂ ਜਾਣਾ ਹੀ ਹੈ, ਦੂਜੇ ਤੀਜੇ ਦਿਨ
ਇਹ ਪੇਕੀ ਆ ਇਹ। ਮੈਨੂੰ ਵੇਈ ਇਹ
ਤੀਜੇ ਦਿਨ ਉਹੀ ਚੱਕ ਲੈਣਾ
ਨਸ਼ੇ ਨੂੰ ਡੱਕ ਕੇ ਆ ਜਾਂਦਾ।
ਪੇਕੀ ਵਈ ਆ, ਤੀਜੇ ਕੁ ਦਿਨ ਪੇਕੀ ਵੱਜਦੀ ਆ ਇਹ।
ਹੈ
ਇਹਦਾ ਮਸਲਾ ਕੀ ਹੈ ਪੇਕੀ ਜਾਂਦਾ
ਤੇ ਤੂੰ?
ਨਸ਼ੇ ਕਿਉਂ ਕਰਦਾ?
ਹੈ?
ਅੱਛਾ, ਉਹ ਪੇਕੀ ਜਾ ਵੜਦੀ, ਤੂੰ ਇਹਨੂੰ ਲਿਆ।
ਇੱਧਰ ਆਓ, ਇੱਧਰ ਇੱਧਰ ਬੈਠ, ਉੱਥੇ ਉੱਥੇ ਬੈਠ, ਉੱਥੇ ਉੱਥੇ ਬੈਠ, ਉੱਥੇ ਬੈਠ, ਇੱਥੇ ਇੱਥੇ ਬੈਠ, ਥੱਲੇ ਬੈਠ, ਥੱਲੇ ਬੈਠ,
ਤੇ ਮੈਂ ਤਾਂ ਲਿਆਉਣੇ, ਮੈਂ ਤਾਂ ਬੰਦੋਬਸਤ ਕਰਨਾ ਹੈ ਰੋਟੀ ਦਾ। ਮੈਂ ਤਾਂ ਰੋਟੀ ਦਾ ਕਰਨਾ ਹੀ ਹੈ ਪ੍ਰਬੰਧ।
ਕੀ ਪਾਇਆ?
ਥੱਲੇ ਬੈਠ। ਤੂੰ ਨਾਲ ਖੜੋ।
ਹਾਂ, ਮੈਂ ਤਾਂ ਰੋਟੀ ਦਾ ਪ੍ਰਬੰਧ ਕਰਨਾ ਹੀ ਆ। ਇਹ ਤੀਜੇ ਕੁ ਦਿਨ ਵੱਜਦੀ ਆ ਪੇਕੀ, ਆਉਂਦੀ ਆ, ਮੇਰੀ ਸੱਸ ਨੂੰ ਲੈ ਜਾਂਦੀ ਆ।
ਆਹ ਦੇਖੋ ਬਾਈ, ਆਹ ਦੇਖੋ ਜੀ।
ਤੈਨੂੰ ਪਤਾ ਇਹਦੇ ਬਾਰੇ?
ਗੁੱਡੀ, ਹੁਣ ਦੱਸ, ਗੁੱਡੀ, ਗੁੱਡੀ ਦੱਸ ਕੀ ਹੋਇਆ ਹੁਣ ਦੱਸ।
ਤੇ ਰਹਿੰਦਾ ਇਹ।
ਕੀ ਕੀ
ਇਹ ਹੀ ਮੇਰਾ ਘਰ ਦਾ ਗਾ ਆ, ਇਹਨੂੰ ਲੈ ਕੇ ਆਇਆਗਾ। ਹੁਣ ਕੀ ਪਤਾ ਕੌਣ ਆ ਕੌਣ ਨਹੀਂ। ਤੇ ਇਹਨੂੰ ਕਹਿੰਦਾ ਮੈਂ ਕੁਆਰਾਂਗਾ, ਦੋ ਬੱਚੇ ਆ ਜੀ ਸਾਡੇ।
ਜੇ ਨਸ਼ੇ ਕਰਦਾ ਹੁੰਦਾ, ਮੇਰੇ ਨਾਲ ਕੋਈ ਨਹੀਂ ਤੁਰਦੀ ਸੀ ਉਹਨੂੰ।
ਆਹ ਦੇਖੋ ਬਾਈ ਜੀ, ਸ਼ਰੇਆਮ ਨਾ ਤੁਸੀਂ ਦੇਖ ਰਹੇ ਹੋ ਵੀ ਆਹ ਜਿਹੜੀ ਕੁੜੀ ਹੈ ਵਿਆਹੀ ਹੋਈ ਹੈ ਤੇ ਪੂਰਾ ਬੋਲਡਾ ਡਰਾਮਾ ਚੱਲੀ ਜਾਂਦਾ ਤੇ ਕੁੜੀ ਦਾ ਘਰ ਵਾਲੇ ਨੇ ਤੇ ਢਾਬੇ ਤੇ ਫੜ ਲਿਆ ਤੇ ਢਾਬੇ ਤੇ ਬਈ ਆਹ ਜਿਹੜੀ ਜਨਾਨੀ ਨੂੰ ਲੈ ਕੇ ਭੱਜਾ ਸੀਗਾ ਤੇ ਜਦੋਂ ਕੁੜੀ ਨੂੰ ਸ਼ੱਕ ਹੋਇਆ ਤੇ ਇਹ ਮਤਲਬ ਮਗਰ ਆਈ ਹੈ।
ਇਹ ਵੀ ਸ਼ਰਮ ਵਾਲੀ ਦੀ ਗੱਲ ਹੈ ਜੀ।
ਵੀਰੇ, ਕਾਹਦੇ ਆਈ ਸੀ ਮਗਰ, ਤੈਨੂੰ ਪਤਾ ਕਿਵੇਂ ਲੱਗਿਆ?
ਬਾਜੀ, ਮੈਂ ਵੀ ਫੋਨ ਸੀ ਜਿਹੜਾ ਘਰੇ ਪਿਆ ਸੀ ਜੀ।
ਹਾਂ।
ਇਹਦਾ ਫੋਨ ਆਇਆਗਾ, ਉਹ ਤੋਂ ਮੈਨੂੰ ਪਤਾ ਲੱਗ ਗਿਆ। ਮੈਂ ਅੱਗੋਂ ਬੋਲੀ ਨਹੀਂ ਹੈਗੀ ਜੀ।
ਅੱਛਾ।
ਇਹ ਕਹਿੰਦੀ ਹੋਟਲ ਤੇ ਹੀ ਆ ਜਾ। ਉਹ ਤਾਂ ਕਰਕੇ ਜੀ ਮੈਂ ਮਗਰਾਂ ਕਰਕੇ ਆਈ ਆ।
ਅੱਛਾ। ਆਹ ਮਗਰ ਪੰਜਾਬ ਪੁਲਿਸ ਵਾਲੇ ਵੀ ਆਏ ਹੋਏ ਆ ਬਾਈ। ਤੇ ਇਹ ਜਸ਼ਨ ਢਾਬੇ ਦੇ ਉੱਤੇ ਬਾਈ ਜਿਹੜੇ ਫੜੇ ਗਏ ਆ ਦੋਨੇ ਜਾਣੇ, ਤੇ ਇਹ ਗੰਦ, ਪੂਰਾ ਗੰਦ ਪਾਇਆ ਹੋਇਆ ਇਹ ਲੋਕਾਂ ਨੇ। ਜੇ ਐਂ ਰਿਹਾ ਨਾ ਬਾਈ ਤੇ ਮੈਂ ਕਹਿੰਦਾ
ਵੇਖਾਂ ਕੀ ਜਨਾਬ, ਜਦੋਂ ਮੇਰੀ ਸੱਸ ਆਉਂਦੀ ਆ, ਆ ਕੇ ਕਦੀ ਪਾਲਾ ਝੋਲੇ ਚ ਲੀੜੇ। ਹੈ ਵਿਆਹੀ ਹੈ ਨਹੀਂ, ਜੇ ਨਸ਼ੇ ਕਰਦਾ ਹੁੰਦਾ ਕਿਉਂ ਭਾਈ ਮੇਰੇ ਨਾਲ?
ਨਸ਼ੇ ਕਰਦਾ ਜੀ, ਕੀ ਕਰਾਂ? ਨਹੀਂ ਸੰਭਾਲਦਾ ਵੀ।
ਕੋਈ ਨੀ, ਨਸ਼ੇ ਕਰਦਾ ਹੈਗਾ, ਉਹ ਝੂਠਾ ਇਲਜ਼ਾਮ
ਨਸ਼ੇ ਕਰਦਾ ਤਾਂ ਕੋਈ ਭਾਈ ਨਹੀਂ ਸੀ ਮੇਰੇ ਨਾਲ ਇਹ।
ਤੇ ਤੈਨੂੰ
ਲਾਈ ਜਾਂਦੀ ਆ ਤੂੰ ਉਹਦੇ ਤੇ।
ਤੈਨੂੰ ਪਤਾ ਨਹੀਂ, ਸਾਰੀ ਉਮਰ ਹੋ ਗਿਆ ਮੈਨੂੰ ਵਿਆਹੀ ਨੂੰ।
ਇਹ ਨਹੀਂ ਪਤਾ ਵਿਆਹ ਹੈਗਾ? ਤੈਨੂੰ ਇਹ ਨਹੀਂ ਪਤਾ ਵਿਆਹ ਹੈਗਾ?
ਵਿਆਹਿਆ, ਮੈਨੂੰ ਕਿਹੜਾ ਦੱਸਿਆ ਇਹਨਾਂ ਨੇ ਵੀ
ਹਾਂ,
10 ਦਿਨਾਂ 'ਚ ਪਿਆਰ
ਵਿਆਹਿਆ।
ਤੂੰ ਆ ਗਿਆ ਫਿਰ, ਆ ਕੇ ਬਹਿ ਗਈ।
ਪਿਆਰ ਨਹੀਂ ਹੁੰਦਾ, ਬੰਦੇ ਦੀ ਖੂਬੀ ਵੇਖ ਕੀ ਹੈਗੀ।
ਹਾਂ, 5 ਸਾਲ ਵਿਆਹ ਤੋਂ ਪਹਿਲਾਂ ਦਾ ਪਿਆਰ ਆ ਸਾਡਾ, ਮਾਰੀ ਜਾਂਦੀ
ਦੇਖਦਾ ਆਇਆ ਤੂੰ ਉਹਦੇ ਕੰਨੀ।
ਬੋਲਾ ਹੈਲੋ
ਇਹਨੂੰ।
ਤੇ ਮੇਰੇ ਨਾਲ ਵਿਆਹ ਕਾਹਤੋਂ ਕਰਾਇਆ?
ਬਕਵਾਸ ਨਾ ਕਰ।
ਫਿਰ ਇਹਨੂੰ ਲੈ ਆਉਂਦਾ, ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ ਤੂੰ?
ਚੁੱਪ ਕਰਕੇ ਬਹਿ ਜਾ, ਜੂਤ ਫੇਰੂੰਗਾ ਤੇਰੇ ਮੈਂ।
ਤੇ ਮੈਨੂੰ ਦੱਸ ਦੇ ਨਾ, ਮੈਂ ਹੋਰ ਕੁੜੀ ਨਾਲ ਵਿਆਹ ਕਰਾਉਣਾਗਾ। ਮੇਰੀ ਕਾਹਤੋਂ ਜ਼ਿੰਦਗੀ ਖਰਾਬ ਕੀਤੀ ਆ?
ਮੈਨੂੰ ਕੀ ਪਤਾ ਤੀਜੇ ਦਿਨ ਪੇਕੀ ਬੱਚਾ ਕਰੇਂਗੇ ਤੂੰ, ਤੀਜੇ ਦਿਨ ਪੇਕੀ ਬੱਚਾ ਕਰੇਂਗੇ।
ਉਹ ਤੂੰ ਭੈਣ ਤੋਂ ਤੂੰ ਮੂਹਰੇ ਬੋਲੀ ਨਾ ਪੁਲਿਸ ਦਾ ਬਈ ਡੰਡਾ ਫਿਰਦਾ ਮੈਂ ਹੁਣ।
ਓਏ,
ਸ਼ਰਮੀਨ ਤੇ ਮੈਂ ਨਹੀਂ ਬੰਦੇ ਨੂੰ ਯਾਰ।
ਆ ਲੱਫਾ ਮਾਰੂ ਤੇਰੇ।
ਜਨਾਬ, ਫਿਰ ਇਹ ਮਸਲਾ ਕੀ ਹੈ?
ਚੁੱਪ ਕਰ, ਗੱਲ ਸੁਣ। ਢਾਬੇ ਤੇ ਬੈਠੇ ਤੂੰ ਤੇ ਹੈ ਕੀ ਖੰਡ ਬਾਹਰ ਢਾਬੇ ਤੇ ਤੂੰ ਫੜਦਾ ਹੈ?
ਚੁੱਪ ਕਰ।
ਬਣਾ ਵੀਡੀਓ ਬਣਾ ਦੀ ਯਾਰ, ਵੀਡੀਓ ਬਣਾ ਵੀਡੀਓ ਦੀ।
ਵੀਡੀਓ ਬਣਾਓ ਯਾਰ ਇੱਧਰ।
ਸਾਰਾ ਕੁਝ ਦੱਸ, ਬੋਲ, ਸਾਰਾ ਸਾਰਾ ਕੁਝ ਬੋਲ ਇੱਧਰ ਇੱਧਰ ਆ।
ਤੂੰ ਕੁੜੀ ਵੱਲ ਨਹੀਂ ਵੇਖਦਾ ਹੈਗਾ, ਗੱਪ ਮਾਰੀ ਜਾਂਦਾ ਤੂੰ।
ਸਾਰਾ ਸਾਰਾ ਕੁਝ ਬੋਲ, ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਇਹ ਸਾਰੇ ਖੁਲਾਸੇ ਕਰ। ਖੜ ਜਾ ਇੱਕ ਮਿੰਟ, ਇੱਕ ਮਿੰਟ। ਸਾਰੇ ਖੁਲਾਸੇ ਕਰਨੇ ਇਹਦੇ। ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਠੀਕ ਹੈ ਨਾ? ਇਹਦੇ ਬਾਅਦ ਸਾਰੇ ਸਾਰੇ ਪਰਦੇ ਚੱਕਣੇ ਨੇ। ਨੇੜੇ ਲਿਆ, ਨੇੜੇ ਖੜ ਖੜ ਖੜ।
7-8 ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਮੈਂ ਤੈਨੂੰ ਇੱਕ ਮਿੰਟ। ਇਹ ਬਾਈ ਜੀ, ਆਹ ਜਿਹੜਾ ਬੰਦਾ ਹੈ ਜੀ, ਇਹ ਫੜਿਆ ਗਿਆ ਹੈ। ਨਜਾਇਜ਼ ਸੰਬੰਧ ਸੀ ਇਹ ਜਨਾਨੀ ਦਾ, ਆਹ ਜਨਾਨੀ ਨਾਲ ਇਹਦੇ। ਹਾਂ, ਦੱਸੋ ਬਾਈ।
7-8 ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਹਾਂ,
ਹੁਣ ਕਹਿੰਦੇ ਜੀ ਮੇਰਾ ਪਿਛਲਾ ਪਿਆਰ ਆ। ਜੇ ਇਹਦਾ ਪਿਛਲਾ ਪਿਆਰ ਹੁੰਦਾ ਫਿਰ ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ? ਪਹਿਲਾਂ ਹੀ ਵਿਆਹ ਕਰਵਾ ਲੈਂਦਾ ਇਹ।
ਦੱਸ ਹੁਣ ਬੋਲਦਾ ਨਹੀਂ
ਬੋਲ।
ਜਨਾਬ, ਮੈਂ
ਹੁਣ ਪਤਾ ਨਹੀਂ ਜੀ
ਜਿਹੜਾ ਦੋ ਮਾਰਦਾ
ਕੀ ਕਹੀ ਆ? ਮੈਂ ਤਾਂ
ਵਿਆਹ ਤੋਂ ਪਹਿਲਾਂ।
ਨਹੀਂ ਕੰਨ ਤੇ ਮਾਰਦਾ ਖਿੱਚ ਕੇ ਦੇ
ਕਹੀ ਸੀ, ਮੈਂ ਕਿ ਕਹੀ ਸੀ ਆਪਦੀ ਗੱਲ ਸੱਸ ਨੂੰ ਪਹਿਲਾਂ, ਮੈਂ ਕਿਹਾ ਮੈਂ ਨਹੀਂ ਕਰਾਉਣਾ।
ਪਤਾ ਨਹੀਂ ਲੱਗਦਾ ਤੈਨੂੰ? ਪਤਾ ਨਹੀਂ ਲੱਗਦਾ? ਬੋਲ।
ਮਾਰੀ ਕਾਹਤੋਂ ਜਾਂਦੇ ਹੋ?
ਨਾ।
ਕਿਉਂ ਹੋਰ ਕੀ ਹੋਇਆ?
ਹੋਰ ਕੀ ਕਰੀਏ?
ਹੁਣ ਮੈਂ ਕਿਹੜਾ ਗੰਦ ਪਾਇਆ ਨਹੀਂ।
ਪਖੰਡ ਪਾਈ ਤੈਨੂੰ ਗੰਦ ਪਾਇਆ ਤੁਸੀਂ। ਆ ਦੇਖੋ ਬਾਈ, ਢਾਬੇ ਤੇ ਆ ਕੇ ਨਾ ਇਹ ਚਾਹ ਪੀਣ ਲੱਗੇ ਸੀ, ਸਾਨੂੰ ਕਹਿੰਦੇ ਗਰਮੀ ਹੈ ਤੇ ਮੂੰਹ ਬੰਨੇ ਸੀ। ਪਹਿਲੀ ਗੱਲ ਸਾਡੇ ਢਾਬੇ ਤੇ ਆ ਕੇ ਇਹਨਾਂ ਦਾ ਹੱਕ ਹੀ ਨਹੀਂ ਬਣਦਾ ਇਹ ਕੰਮ ਕਰਨ ਦਾ, ਠੀਕ ਹੈ? ਅਸੀਂ ਤਾਂ ਚੰਗੇ ਆ ਵੀ ਚਲੋ ਇਹਨੂੰ ਕੋਈ ਗੱਲ ਨਹੀਂ, ਇਹਨੂੰ ਅਸੀਂ ਰੋਕਿਆ ਨਹੀਂਗਾ, ਪਰ ਜਦੋਂ ਕੁੜੀ ਦੇ ਬਾਰੇ ਇੱਥੇ ਬਹੁਤ ਡਰਾਮਾ ਹੋਇਆ ਬਹੁਤ ਵੱਡਾ, ਸਾਡੇ ਦਾ ਭਰਾ ਫਿਓ ਉੱਡ ਗਏ ਵੀ ਯਾਰ ਆਹ ਕੰਮ ਕੀ ਹੋ ਗਿਆ, ਕੀ ਗੱਲ ਹੋ ਗਈ, ਠੀਕ ਹੈ ਵੀਰੇ? ਹੁਣ ਤੁਸੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਬਸ ਇਹੀ ਕਹਿੰਦੀ ਜੀ, ਇਹਦਾ ਖਹਿੜਾ ਛੱਡੇ ਤੇ ਆਪਣੇ ਬੱਚੇ ਸੰਭਾਲੇ, ਨਾਲ ਸਾਨੂੰ ਸੰਭਾਲੇ।
ਇੱਧਰ ਆ, ਅੱਗੇ ਖੜ।
ਆ ਦੇਖੋ ਬਾਈ, ਆ ਪੰਜਾਬ ਦੇ ਹਾਲਾਤ ਹੋ ਗਏ।
ਪਤਾ ਲੱਗੇ।
ਕੁੜੀ ਦੇਖੋ ਕਿੰਨੀ ਸੋਹਣੀ ਕੁੜੀ ਹੈ ਇਹਦੀ, ਠੀਕ ਹੈ? ਤੇ ਇਹ ਸ਼ਰੇਆਮ ਬੰਦਾ ਜਿਹੜਾ ਕੁੜੀ ਨੂੰ ਲੈ ਕੇ ਭੱਜਿਆ ਤੇ ਅਸੀਂ ਉਦੋਂ ਬਾਅਦ ਪੰਜਾਬ ਪੁਲਿਸ ਨੂੰ ਮੰਗ ਕੀਤੀ ਹੈ। ਹੁਣ ਦੇਖਦੇ ਹਾਂ ਬਾਈ ਕੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੰਜਾਬ 'ਚ ਬਹੁਤ ਗੰਦ ਪੈ ਗਿਆ। ਹਾਂ, ਦੱਸ ਓਏ, ਬੋਲ ਬੋਲ ਬੋਲ।
ਬੋਲ। ਹੁਣ ਤੇਰੀ ਜ਼ਬਾਨ ਨਹੀਂ ਨਿਕਲਦੀ। ਉਧਰ ਬੋਲ ਅੱਗੇ, ਇੱਧਰ ਬੋਲ।
ਤੇਰੇ ਵਿਆਹ ਨੂੰ ਕਿੰਨੇ ਚਿਰ ਹੋ ਗਿਆ ਆਪਦੇ ਨੂੰ?
ਮੇਰੇ 7 ਸਾਲ ਹੋ ਗਏ ਵਿਆਹ ਨੂੰ।
7 ਸਾਲ ਹੋ ਗਏ ਇਹਦੇ ਨਾਲ?
ਹਾਂਜੀ।
ਤੇ ਬਾਈ ਨਸ਼ਾ ਪੱਤਾ ਵੀ ਕਰਦਾ ਕੋਈ ਇਹ?
ਵਾਧੂ ਕਰਦਾ ਜੀ।
ਤੇਰੇ ਨਾਲ ਲਵ ਮੈਰਿਜ ਕਰਾਈ ਸੀ ਨੇ? ਲਵ ਮੈਰਿਜ ਸੀ?
ਨਹੀਂ ਜੀ, ਸਾਡੀ ਅਰੇਂਜ ਹੋਈ ਆ।
ਦੱਸ ਓਏ।
ਜੇ ਇਹਦਾ ਪਿਆਰ ਸੀਗਾ ਪਹਿਲਾਂ ਦੱਸ ਦਿੰਦਾ।
ਜੇ ਜਨਾਬ ਨਸ਼ਾ ਪਤਾ ਕਰਦਾ ਹੁੰਦਾ ਫਿਰ ਇਹ ਮੇਰੇ ਨਾਲ ਕਿਉਂ ਭੱਜਦੀ?
ਜੇ ਤੇਰੀ ਕੁੜੀ ਨਾਲ ਪਹਿਲਾਂ ਗੱਲ ਸੀ ਇਹਦੇ ਨਾਲ, ਪਹਿਲਾਂ ਕਿਉਂ ਤੁਸੀਂ?
ਮੈਂ ਆਪਦੀ ਸੱਸ ਨੂੰ ਪਹਿਲਾਂ ਦੱਸੀ ਇਹ ਗੱਲ, ਮੈਂ ਕਿਹਾ ਮੈਂ
ਨਹੀਂ ਨਹੀਂ, ਗੱਲ ਸੁਣ ਓਏ।
ਨਾ ਉਹਨਾਂ ਨੂੰ ਦੱਸਦਾ, ਤੂੰ ਮੈਨੂੰ ਦੱਸਦਾ, ਰਹਿਣਾ ਮੇਰੇ ਨਾਲ ਸੀ ਕਿ ਮੇਰੀ ਮਾਂ ਨਾਲ ਰਹਿਣਾ ਸੀਗਾ?
ਜਦੋਂ ਗੱਲ ਹੀ ਨਹੀਂ ਕਰਾਉਂਦੇ ਸੀ ਮੇਰੀ, ਜਦੋਂ ਮੇਰੀ ਗੱਲ ਹੀ ਨਹੀਂ ਕਰਾਉਂਦੇ ਸੀ।
ਹੌਲੀ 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 ਬੋਲਦਾ, ਹੌਲੀ ਬੋਲੇਗਾ, ਨਹੀਂ ਬੋਲਦਾ?
ਨਹੀਂ ਬੋਲਦੇ।
ਮੈਂ ਤੁਹਾਨੂੰ ਦੱਸਾਂ, ਹੌਲੀ ਬੋਲ, ਬਕਵਾਸ ਨਾ ਕਰ।
ਤੈਨੂੰ ਆਈ ਨਾ ਮੁਲਾਜ਼ਮ ਖੜੇ ਆ।
ਹੈਂ?
ਗਲਤੀ ਹੋ ਗਈ।
ਹੋ ਗਈ ਤੇਥੋਂ ਗਲਤੀ। ਉਹਦੇ ਵੱਲ ਦੇਖ, ਉਹਦੇ ਵੱਲ ਵੇਖ ਲੈ।
ਤੁਹਾਡੇ ਕਰਕੇ, ਨਸ਼ੇੜੀਆਂ ਕਰਕੇ ਨਾ ਸਾਰੀਆਂ ਕੁੜੀਆਂ ਬਰਬਾਦ ਹੁੰਦੀਆਂ ਨੇ।
ਬਾਈ ਮੈਂ ਤੁਹਾਨੂੰ ਦੱਸਦਾ ਮੈਂ। ਕਿੰਨਾ ਕਿੰਨਾ ਬਿੱਲ ਬਣਾਇਆ ਨਾ ਆਪਣਾ? ਕਿੰਨਾ ਬਿੱਲ ਬਣਾਇਆ ਖਾਣ ਪੀਣ ਦਾ?
120 ਰੁਪਏ ਬਾਈ।
120 ਰੁਪਏ। ਤਾਂ ਤੂੰ ਇਹਨੂੰ ਆਪਣਾ 1 ਮਿੰਟ ਚ ਕੌਫੀ ਪਿਆਤੀ, ਦੋ ਕੌਫੀਆਂ ਪਿਆਤੀਆਂ, ਤੇ ਤੈਨੂੰ ਵੀਰੇ ਕਦੇ ਇਹਨੇ ਕੋਈ ਚਾਹ ਪਾਣੀ ਪੁੱਛਿਆ, ਰਾਸ਼ਨ ਪਾਣੀ ਕਦੇ?
ਜਿੱਥੇ ਸਰ ਮੈਂ ਘਰ ਦੇ ਕੰਮ ਕਰ ਕਰਕੇ ਖਰਚਾ ਚਲਾਉਣੀ ਆਂਗੀ।
ਦੱਸ ਓਏ,
ਕੀ ਪਤਾ ਇਹਨੂੰ ਲਟਾਈ ਜਾਂਦਾਗਾ, ਫਿਰ ਮੈਨੂੰ ਕੀ ਪਤਾ ਕਿੱਥੇ ਜਾਂਦੇ ਪੈਸੇ ਕਿੱਥੇ ਨਹੀਂ।
ਦੱਸ, ਬੋਲ,
ਹੁਣ ਤਾਂ ਕਹਿੰਦੀ ਸੀ ਨਾ,
ਦੱਸ।
ਬੋਲਦਾ ਅੱਗੇ ਬੋਲਦਾ ਤੂੰ।
ਇਹ ਗੱਲ ਨਾ ਬੋਲਣੀ ਤੇ ਨਹੀਂ ਗੱਲ
ਕਿਉਂ?
ਜਨਾਬ, ਐ ਕਰੋ, ਤੁਸੀਂ ਦੂਜੀ ਪੁਲਿਸ ਵੀ ਬੁਲਾਓ ਜੀ।
ਕਰਨ ਦਿੰਦੇ ਸੀ।
ਮੈਂ ਕਹਿੰਦਾ ਇਹਨੂੰ ਵੀ ਚੁਕਾਈਏ, ਆਹ ਜਨਾਨੀ ਨੂੰ ਵੀ ਚੁਕਾਈਏ।
ਮੈਂ ਬੁਲਾ ਲੈਣਾ, ਬੁਲਾ ਲੈਣਾ, ਮੈਂ ਬੁਲਾ ਲੈਣਾ, ਬੁਲਾ ਲੈਣਾ ਲੇਡੀਜ਼ ਨੂੰ ਮੈਂ ਲਾਉਣਾ ਫੋਨ।
ਆਹ ਲਾਓ ਫੋਨ ਮਾੜਾ ਜਿਹਾ। ਹਾਂ, ਇਹਨੂੰ ਕੋਈ ਸ਼ੰਗ ਸ਼ਰਮ ਹੀ ਹੈ ਨਹੀਂ, ਭੋਰਾ ਵੀ ਸੰਗ ਨਹੀਂ ਇਹਨੂੰ। ਆ ਲੈ, ਇਹਦਾ ਫੋਨ ਲਾ ਦੇ ਘਰੇ, ਫੋਨ ਲਾ, ਘਰ ਦੇ ਨਾਲ ਫੋਨ ਕਰ।
ਹੈਲੋ,
ਸਾਰਾ ਕੁਝ ਦੱਸ ਵੀ ਇੱਥੇ ਬੁਲਾਉਂਦੇ ਆਪਾਂ, ਠੀਕ ਹੈ? ਉਹਨੂੰ ਲਾ ਲਾ ਫੋਨ ਲਾ, ਕੋਈ ਗੱਲ ਨਹੀਂ।
ਉਧਰ ਢਾਬੇ ਤੇ ਆ ਜਾਓ ਜੀ ਮਾੜਾ ਜਿਹਾ।
ਹੈਲੋ, ਹਾਂ ਮੰਮੀ ਆ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਮੰਮੀ ਆ, ਢਾਬੇ ਤੇ ਆ ਜਾ, ਫੜਿਆ ਗਿਆ। ਪਤਾ ਕਿਹੜੀ ਜਨਾਨੀ ਨੂੰ ਲੈ ਕੇ ਆਇਆ ਇੱਥੇ ਹੋਟਲ ਤੇ। ਛੇਤੀ ਤੋਂ ਛੇਤੀ ਆ ਜਾ। ਮੈਂ ਨੀ ਇਹਦੇ ਨਾਲ ਰਹਿਣਾ, ਮੈਂ ਤਾਂ ਤੜਾ ਕੇ ਲਾਉਂਗੀ ਇਹ ਤੋਂ ਬਸ। ਹਾਂ, ਛੇਤੀ ਆ ਜਾ।
ਤੂੰ ਜ਼ਿੰਦਗੀ ਖਰਾਬ ਕਰਤੀ ਤੂੰ ਕੁੜੀ।
ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਮੈਨੂੰ ਪਸੰਦ ਉਹ ਆ।
ਵੀਡੀਓ ਬਣਾ ਜਰਾ, ਵੀਡੀਓ ਬਣਾ ਬੇਟੇ, ਬਣਾਓ ਵੀਡੀਓ, ਬਣਾ ਵੀਡੀਓ, ਬਣਾਓ ਵੀਡੀਓ, ਬਣਾਓ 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 ਵੀਡੀਓ ਬਣਾਓ। ਆਹ ਲੋਟ ਨਹੀਂ ਬਣਾਓ, ਬਣਾਓ ਵੀਡੀਓ ਬਣਾਓ ਇਹਦੀ। ਇਹ ਗੰਦ ਪਾਇਆ ਇਹਨਾਂ ਨੇ ਪੰਜਾਬ ਦਾ, ਕੀ ਇਹਨਾਂ ਨੇ ਮਾਹੌਲ ਖਰਾਬ ਕੀਤਾ ਹੈ। ਸਾਰੇ ਉਹਨਾਂ ਨੂੰ ਆਸ਼ਕੀਆਂ ਸੋਚਦੀਆਂ। ਠੀਕ ਹੈ, ਆਟਾ ਘਰੇ ਆਟੇ ਵਾਸਤੇ ਜੇਬ 'ਚ ਪੈਸੇ ਨਹੀਂ ਇਹਦੇ ਕੋਲੇ।
ਕਿਆ ਕਿ ਬਹਿ ਜਾਂਦੇ ਆ ਹੋਟਲਾਂ ਦੇ।
ਇੱਥੋਂ ਵੀ ਭੱਜਣ ਲੱਗੇ ਸੀ ਬਈ। ਪੈਸੇ ਦਿੱਤੇ ਸੀ, ਨਹੀਂ ਦਿੱਤੇ ਸੀਗੇ ਪੈਸੇ ਬਾਈ? ਨਹੀਂ ਦਿੱਤੇ ਸੀਗੇ, ਭੱਜਣ ਲੱਗੇ ਸੀਗੇ, ਇੱਥੋਂ ਵੀ ਭੱਜਣ ਲੱਗੇ ਸੀ। ਸ਼ੁਕਰ ਹੈ ਬਾਈ, ਇਹਦਾ ਮਤਲਬ ਕੀ ਹੈ, ਉੱਤੋਂ ਦੀ ਆ ਗਏ ਇਹ, ਠੀਕ ਹੈ।
ਵੀਰੇ, ਤੁਹਾਨੂੰ ਪਹਿਲਾਂ ਵੀ ਸ਼ੱਕ ਸੀ ਇਹਤੇ ਵੀ ਇਹ ਆਹ ਕੰਮ ਕਰਦਾ ਹੈ?
ਹਾਂ, ਮੈਨੂੰ ਥੋੜੀ ਥੋੜੀ ਸ਼ੱਕ ਸੀ, ਪਰ ਇਹਨੇ ਟਾਲ ਕਰਤੀ, ਕਹਿੰਦਾ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਇਹ ਤੇ ਮੈਂ ਸਰ ਪੂਰਾ ਵਿਸ਼ਵਾਸ ਰੱਖਿਆ ਵੀ ਇਹ ਕਦੇ ਵੀ ਇਹੋ ਜਿਹਾ ਕੰਮ ਨਹੀਂ, ਆ ਨਸ਼ਾ ਜ਼ਰੂਰ ਕਰਦਾ ਪਰ ਇਹੋ ਜਿਹਾ ਕਦਮ ਨਹੀਂ ਚੁੱਕੂਗਾ। ਪਰ ਫੋਨ ਕਰੇ ਸੀ ਸਰ, ਮੈਨੂੰ ਫੋਨ ਤੋਂ ਪਤਾ ਲੱਗਿਆ ਵੀ ਇਹ ਆਹ ਕੰਮ ਕਰਨ ਲੱਗਿਆ ਗਾ, ਤਾਂ ਹੀ ਮੈਂ ਸਰ ਮਗਰ ਆਈ ਆਂ ਤੇ ਮੈਨੂੰ ਵਿਸ਼ਵਾਸ ਨਹੀਂ ਸੀ ਸਰ ਇਹ ਏਦਾਂ ਦਾ ਕੰਮ ਕਰੂਗਾ।
ਦੱਸ ਓਏ, ਬੋਲ ਭੌਂਕ।
ਸਰ, ਮੈਂ ਸਾਰਾ ਕੁਝ ਪਹਿਲਾਂ ਦੱਸਿਆ ਸੀਗਾ, ਆਪਦੀ ਸੱਸ ਨੂੰ ਫੋਨ ਲਾਉਂਦਾ ਰਿਹਾ ਮੈਂ, ਠੀਕ ਹੈ ਨਾ, ਅੰਗੇਜਮੈਂਟ ਹੋਣ ਤੋਂ ਪਹਿਲਾਂ।
ਓ ਤੂੰ ਸੱਸ ਨਾਲ ਜ਼ਿੰਦਗੀ ਕੱਟਣੀ ਸੀ, ਕਿਹਦੇ ਨਾਲ ਜ਼ਿੰਦਗੀ ਕੱਟਣੀ ਹੈ ਯਾਰ?
ਮੇਰੀ ਗੱਲ ਕਰਾ ਦਿਓ ਉਹਨਾਂ ਨਾਲ, ਰਮਨ ਨਾਲ ਗੱਲ।
ਤੂੰ ਜ਼ਿੰਦਗੀ ਸੱਸ ਨਾਲ ਕੱਟਣੀ ਹੈ, ਕਿਹਦੇ ਨਾਲ ਕੱਟਣੀ ਹੈ?
ਤੇ ਗੱਲ ਹੀ ਨਹੀਂ ਕਰਾਉਂਦੇ ਸਰ ਮੈਨੂੰ। ਇਹਨਾਂ ਨੂੰ ਇਹੀ ਗੱਲ ਕਹਿਣੀ ਸੀ ਵੀ ਮੇਰੀ ਫਰੈਂਡਸ਼ਿਪ ਚੱਲਦੀ ਹੈ, ਕਹਿੰਦਾ ਮੈਂ ਉਹਦੇ ਨਾਲ ਮੈਰਿਜ ਕਰਾਉਣੀ ਹੈ ਕੁੜੀ ਨਾਲ। ਇਹ ਤਾਂ
ਉਹ ਚੱਲ ਯਾਰ, ਫਰੈਂਡਸ਼ਿਪ ਹਰੇਕ ਦੀ ਹੁੰਦੀ ਹੈ, ਸਾਡੀ ਵੀ ਹੋਊਗੀ। ਤੇ ਉਦੋਂ ਕੋਈ ਟਾਈਮ ਹੁੰਦਾ ਹੈ ਵਿਆਹ ਤੋਂ।
ਸੱਸ ਇੱਥੇ ਆ ਜੂਗੀ, ਮੈਂ ਫੋਨ ਲਾਉਂਦਾ ਰਿਹਾ।
ਵਿਆਹ ਕਰਾ ਕੇ ਵੀ ਨਹੀਂ ਸੁਧਰਿਆ ਓਏ।
ਤੇ ਮੈਂ ਪਹਿਲਾਂ ਕਹਿੰਦਾ ਨੇ।
ਵਿਆਹ ਕਰਾ ਕੇ ਵੀ ਨਹੀਂ ਸੁਧਰਿਆ। ਤੇ ਕੁੜੀ ਉਹਨੀ ਤਾਂ ਦੇਖ ਲੈ, ਇਹਨੂੰ ਚੱਕੀ ਫਿਰਦਾ ਤੂੰ ਨਾਲ। ਐਡਾ ਤੂੰ ਕਿੱਡਾ ਕੁ ਆ ਗਿਆ?
ਬੋਲ।
ਬੋਲ, ਕਰ ਗੱਲ ਉਧਰ। ਕੀ ਗਲਤੀ ਹੋ ਗਈ?
ਉਹ ਮੈਂ ਇਹਦੇ ਨਾਲ ਰਹਿਣਾ ਨਹੀਂ, ਮੈਂ ਰੱਖਣੀ।
ਕਿਉਂ ਨਹੀਂ ਰਹਿਣਾ?
ਮੈਂ ਜਦੋਂ ਪਹਿਲਾਂ
ਵੀਰੇ, ਇੱਕ ਤਾਂ ਮੂੰਹ ਤੇ ਲਫੇੜਾ ਮਾਰ ਦੇ ਖਿੱਚ ਕੇ। ਜਾ, ਜਾ। ਮਾਰ, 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 ਮਾਰ। ਮਾਰ, ਜਾ, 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 ਮਾਰ, ਮਾਰ, ਖਿੱਚ ਕੇ ਮਾਰ। ਮਾਰ, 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 ਹੋਰ ਮਾਰ। ਉਹਦੇ ਹੀ ਮਾਰ, ਉਹਦੇ ਹੀ ਮਾਰ। ਬਰਾਬਰ ਦੂਜੇ ਦੇ ਹੀ ਮਾਰ, ਦੂਜੀ ਜਨਾਨੀ ਦੇ ਹੀ ਮਾਰ। ਉਹਦੇ ਹੀ ਮਾਰ। ਮਾਰ, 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 ਮਾਰ। ਮਾਰ, ਮਾਰ, ਕੋਈ ਨਹੀਂ ਮਾਰ। ਰੋਣਾ, ਰੋਣਾ। ਮਾਰ, ਮਾਰ। ਮਾਰ, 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 ਮਾਰ। ਮਾਰ। ਲੈ ਜਾਓ ਜੀ ਜਨਾਬ ਨੂੰ, ਲੈ ਜਾਓ, ਦੋਨੋਂ ਲੈ ਜਾਓ। ਚੱਲ ਤੂੰ ਵੀ ਚੱਲ।
ਇੱਧਰ ਆ।
ਚੱਲ, ਚੱਲ, ਚੱਲ। ਚੱਲ, ਚੱਲ। ਆ ਦੇਖੋ ਪੰਜਾਬ ਦੇ ਹਾਲਾਤ ਆ, ਗੰਦ ਦੇਖੋ ਬਾਈ ਜੀ। ਆ ਜਿੰਨਾ ਚਿਰ ਪੰਜਾਬ 'ਚ ਗੰਦ ਨਹੀਂ ਨਿਕਲਦਾ, ਓਨਾ ਚਿਰ ਬਾਈ ਆਪਣੇ ਲੋਕਾਂ ਦੇ ਘਰ ਨਹੀਂ ਵਸਣੇ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਆ ਪੰਜਾਬ ਦੇ ਹਾਲਾਤ ਹੋ ਗਏ ਜੀ।